ਅਸਲ ਦੇ ਵਿੱਚ ਨਾ ਕਹਾਵਤ ਜੀ ਇਹ ਬਣੀ ਹੈ ਵੀ ਜਿਹੜਾ ਇੱਕ ਵਾਰੀ ਨਸ਼ਾ ਕਰਨ ਲੱਗ ਪਿਆ ਨਾ, ਉਹਦੀਆਂ ਤੇ ਰਗਾਂ ਹੀ ਬਦਲਣੀਆਂ ਪੈਣਗੀਆਂ, ਉਹ ਨਹੀਂ ਬਦਲ ਸਕਦਾ। ਨਸ਼ੇ ਦੀ ਲੱਤ ਜਿਹੜੀ ਹੈ ਕਦੋਂ ਲੱਗੀ ਤੁਹਾਨੂੰ?
ਮੈਨੂੰ ਤੇ 94-95 'ਚ ਹੀ ਲੱਗ ਗਈ।
50-60 ਹਜ਼ਾਰ ਰੁਪਇਆ ਤੇ ਮਹੀਨੇ ਦਾ ਕਮਾਉਂਦਾ ਹੀ ਕਮਾਉਂਦਾ ਸੀ, ਕਿਸੇ ਟਾਈਮ ਲੱਖ, 1.25 ਲੱਖ, ਮਤਲਬ ਕਿ ਉੱਪਰ ਵੀ ਚਲੇ ਜਾਂਦਾ ਸੀ।
1.25 ਲੱਖ ਰੁਪਇਆ ਮਹੀਨੇ ਦਾ ਕਮਾਉਂਦੇ ਸੀ?
ਹਾਂਜੀ।
ਨਸ਼ੇ ਵਾਸਤੇ ਆਪਾਂ ਪੈਸਿਆਂ ਦੀ ਲੋੜ ਤੇ ਪੈਣੀ ਪੈਣੀ, ਕਿਤੋਂ ਪੈਸੇ ਮਿਲੇ ਨਹੀਂ। ਜਿੱਥੋਂ ਕਿਤੋਂ ਵੀ ਆਸ ਹੁੰਦੀ ਆ, ਉੱਧਰੋਂ ਵੀ ਨਾਂਹ ਹੋ ਗਈ। ਤੇ ਉਦੋਂ ਕੋਈ ਮਾਹੌਲ ਚਾਲ ਉਹੋ ਜਿਹੇ, ਕੋਈ ਅਫੀਮ ਵਗੈਰਾ ਆਮ ਚੱਲਦੀ ਸੀ, ਖਾ ਖੂ ਲਈਦੀ ਸੀ ਕਾਲਜਾਂ ਦੇ ਮੁੰਡੇ। ਹਾਂ। ਬਸ ਉਹ ਖਾਂਦੇ ਖਾਣ ਤੋਂ ਸ਼ੁਰੂ ਹੋਏ, ਕੋਈ ਪਤਾ ਲੱਗਾ ਕਿ ਵੀ ਆਹ ਸਮੈਕ ਦਾ ਕੋਈ ਨਸ਼ਾ ਆਇਆ ਵਾ। ਸਾਰੀ ਉਮਰ ਲੰਘ ਗਈ, ਸਾਰਾ ਪਰਿਵਾਰ ਚਲ ਗਿਆ। ਤੇ ਜੇ ਸਮਾਜ 'ਚ ਕੋਈ ਇੱਜ਼ਤ ਨਹੀਂ, ਕੋਈ ਕੁਛ ਨਹੀਂ।
ਪੜ੍ਹਾਈ ਕੀਤੀ ਤੁਸੀਂ? ਕਿੰਨਾ ਕੁ ਤੱਕ ਪੜ੍ਹਾਏ?
ਮੈਂ ਜੀ ਸੈਕਿੰਡ ਈਅਰ ਤੱਕ ਪੜ੍ਹਿਆ।
ਸੈਕਿੰਡ ਈਅਰ ਤੱਕ ਪੜ੍ਹੇ। ਮੁੜ ਕੇ ਬਾਅਦ ਚ ਕਿਉਂ ਛੱਡ ਦਿੱਤੀ?
ਬਾਅਦ 'ਚ ਬਸ ਐਵੇਂ ਗਏ ਨਹੀਂ, ਨਸ਼ੇ ਵੱਲ ਨੂੰ ਜ਼ਿਆਦੇ ਹੋ ਗਏ।
ਇੱਕ ਤੇ ਮੇਰੇ ਬ੍ਰਦਰ ਨੇ ਮੈਨੂੰ ਬੁਲਾਉਣਾ ਬੰਦ ਕਰਤਾ ਸੀ। ਸਾਰੇ ਮੇਰੇ ਤੋਂ ਪਿੱਛੇ ਹਟਣ ਲੱਗ ਗਏ। ਮਤਲਬ ਰਿਸ਼ਤੇਦਾਰ ਵੀ ਜਿਵੇਂ ਬੁਲਾਉਣੋਂ ਕਵਾਉਣੋਂ ਹਟ ਗਏ। ਜਿੱਥੇ ਮੈਂ ਮੰਨ ਲਓ ਕਿ ਉਹ ਬੈਠੇ ਹੋਣੇ ਚਾਰ ਜਣੇ, ਮੈਂ ਬਹਿ ਜਾਣਾ, ਉਹਨਾਂ ਨੇ ਉੱਠ ਕੇ ਚੱਲ ਜਾਣਾ।
ਨਵਾਂ ਕੰਮ ਜਦੋਂ ਚੱਲ ਗਿਆ ਸੀਗਾ ਟੀਕੇ ਲਾਉਣ ਦਾ, ਮੈਂ ਹੀ ਟੀਕੇ ਨਹੀਂ ਲਾਏ, ਤਾਂ ਬਚ ਗਏ। ਵਿੱਚੋਂ ਕੋਈ ਟੀਕੇ ਲਾਉਂਦੇ ਸੀ, ਉਹ ਟੀਕੇ ਲਾ ਕੇ ਜਿਹੜੇ ਕਿ ਉਹ ਡੈਥ ਹੋਈਆਂ, ਟੀਕੇ ਕਰਕੇ ਹੋਈਆਂ, ਉਹ ਯਾਰ ਅਜੇ ਵੀ ਯਾਦ ਆਉਂਦੇ ਆ।
ਤੇ ਥੋੜ੍ਹੇ ਕੁ ਦਿਨ ਮੇਰੇ ਮਦਰ ਨੇ ਮੈਨੂੰ ਕਹਿ ਤਾ ਸੀ, ਉਹ ਕਹਿੰਦੇ ਕਿ ਜਿੱਦਣ ਮੈਨੂੰ ਕੁਝ ਹੋ ਗਿਆ ਤੇ ਤੂੰ ਫੇਰ ਹੀ ਹਟਣਾ, ਓਨਾ ਚਿਰ ਨਹੀਂ ਤੂੰ ਹਟਣਾ। ਤੇ ਉਹ ਚੀਜ਼ ਮੇਰੇ ਸਰ ਹਰਟ ਹੋ ਗਿਆ ਮੈਨੂੰ, ਤੇ ਫਿਰ ਮੈਂ ਮਨ 'ਚ ਸੋਚਿਆ ਕਿ ਮਨਾ।
ਜਿੱਦਣ ਤੁਸੀਂ ਸੈਂਟਰ ਦੇ ਵਿੱਚ ਆਉਂਦੇ ਹੋ, ਉਦਣ ਕਿੰਨਾ ਕੁ ਨਸ਼ਾ ਕਰਦੇ ਸੀ ਤੇ ਇੱਥੇ ਆ ਕੇ ਮੁੜ ਕੇ ਕੀ ਉਹ ਪ੍ਰੋਪਰ ਚੱਲਦਾ ਰਿਹਾ ਕਿ ਜਾਂ ਹੌਲੀ ਹੌਲੀ ਛੱਡਿਆ, ਕਿਹੜਾ ਤਰੀਕਾ ਸੀਗਾ?
ਚਲੋ ਹੁੰਦਾ ਵਾ ਮਨ 'ਚ ਵੀ ਕਿ ਵੀ ਅੱਜ ਕਰ ਲਈਏ, ਕੱਲ੍ਹ ਤੋਂ ਕਿਹੜਾ ਕੀਤਾ ਜਾਣਾ ਜਾਂ ਕਿਹੜਾ ਕਰਨਾ। ਜੀ। ਫਿਰ ਇੱਥੇ ਰੈਗੂਲਰ ਮੈਡੀਸਨ ਮਿਲਦੀ ਰਹੀ, ਉਹ ਘਟਾਉਂਦਿਆਂ ਘਟਾਉਂਦਿਆਂ ਹੁਣ ਅੱਗੇ ਦੋ ਸੀਗੀਆਂ, ਹੁਣ ਅੱਧੀ ਗੋਲੀ ਖਾਈ ਦੀ ਹੈ।
ਨੂੰ ਜਿਵੇਂ ਹੁਣ ਨਾਰਮਲ ਨੌਜਵਾਨ ਜਿਹੜੇ ਮਰ ਰਹੇ ਆ, ਕਿ ਆਪਾਂ ਜਿਹੜੇ ਪੰਜਾਬੀ ਆ, ਇਹ ਆਪਾਂ ਇੱਕ ਛੋਟੀ ਜਿਹੀ ਨਸ਼ੇ ਦੀ ਗੋਲੀ ਨਾਲ ਮਰਨ ਵਾਲੇ ਨਹੀਂ ਹੈਗੇ। ਆਪਾਂ ਇਸ ਚੀਜ਼ ਲਈ ਨਹੀਂ ਬਣੇ ਹੈਗੇ। ਬਿਲਕੁਲ। ਜਿਹੜੀ ਸਾਡੀ ਪੰਜਾਬੀਆਂ ਦੀ ਕੌਮ ਹੈ ਨਾ, ਇਹ ਛੋਟੀ ਜਿਹੀ ਗੋਲੀ ਨਾਲ ਸਰ ਨਹੀਂ ਮਰ ਸਕਦੀ ਇਹ।
ਕਈਆਂ ਦੇ ਘਰਾਂ 'ਚ ਇਹੋ ਜਿਹਾ ਖਾਣਾ ਵੀ ਨਹੀਂ ਬਣਦਾ ਹੋਏਗਾ ਜਿਹੜਾ ਖਾਣਾ ਨੂੰ ਇੱਥੇ ਮਿਲਦਾ।
ਇੱਥੇ ਜਿਹੜਾ
ਹਾਂਜੀ, ਜੋ ਸਰਕਾਰੀ ਦਵਾਈ, ਮੈਡੀਸਨ, ਖਾਣਾ ਤੇ ਕੁਝ ਜੋ ਬਾਥਰੂਮ, ਟਾਇਲਟਸ ਤੇ ਜੋ ਏਸੀ ਵਗੈਰਾ ਫੈਸਿਲਿਟੀਜ਼ ਮਿਲੀਆਂ ਨੇ, ਕਈਆਂ ਦੇ ਘਰਾਂ 'ਚ ਤੇ ਇਹ ਵੀ ਨਹੀਂ ਹੋਣਗੀਆਂ।
ਵੇਖਣ ਨੂੰ LCD ਲੱਗੀ ਹੈ, ਖੇਡਣ ਨੂੰ ਵਾਲੀਬਾਲ ਹੈ, ਬੈਡਮਿੰਟਨ ਹੈ, ਜਿਮ ਹੈ। ਔਰ ਇਹ ਫੈਸਿਲਿਟੀਆਂ ਅਸੀਂ ਬਾਹਰ ਨਹੀਂ ਕਦੀ ਕੀਤੀਆਂ, ਸਾਨੂੰ ਸਭ ਕੁਝ ਫੈਸਿਲਿਟੀਆਂ ਫ੍ਰੀ ਆਫ ਕਾਸਟ ਇੱਥੇ ਬੈਠੇ ਮਿਲਦੀਆਂ ਨੇ। ਤੇ ਹੋਰ ਜੇ ਇਹ ਫੈਸਿਲਿਟੀਆਂ ਦਾ ਲਾਭ ਲੈ ਕੇ ਵੀ ਨਾ ਅਸੀਂ ਕੋਈ ਸੁਧਰੀਏ, ਤੇ ਫਿਰ ਇਹ 'ਚ ਸਾਡੀ ਗਲਤੀ ਆ, ਕੋਈ ਸਰਕਾਰ ਦੀ ਇਹ 'ਚ ਕੋਈ ਗਲਤੀ।
ਇਹ ਸੋਚਿਆ ਸੀ ਕਿ ਜੇ ਅਗਰ ਮੈਂ ਬਚ ਸਕਦਾ ਵਾਂ ਨਾ, ਮੈਂ ਇੱਥੋਂ ਸੁਧਰ ਕੇ ਨਿਕਲ ਸਕਦਾ ਵਾਂ, ਤੇ ਹੋ ਸਕਦਾ ਕਿ ਮੈਂ ਕਿਸੇ ਨੂੰ ਕਾਉਂਸਲਿੰਗ ਕਰਾਂ, ਉਹਨੂੰ ਸਮਝਾ ਕੇ ਇੱਥੇ ਲੈ ਕੇ ਆਵਾਂ, ਤੇ ਕਿਸੇ ਮਾਂ ਦਾ ਪੁੱਤ ਜਾਂ ਧੀ ਦਾ, ਕਿਸੇ ਭੈਣ ਦਾ ਭਰਾ ਸੁਧਰ ਜੇ, ਇਹ ਤੋਂ ਵੱਡੀ ਕੋਈ ਸੇਵਾ ਨਹੀਂ ਆ। ਦੁਨੀਆ ਕਦੀ ਕਿਸੇ ਤੋਂ ਖੁਸ਼ ਨਹੀਂ ਹੋਈ। ਹਾਂ। ਦੁਨੀਆ ਦੇ ਜਿਹੜੇ ਸਰ ਸਿਕੰਦਰ ਵਰਗੇ ਹੋ ਗਏ ਆ ਨਾ, ਕਦੀ ਉਹਨਾਂ ਤੋਂ ਨਹੀਂ ਖੁਸ਼ ਹੋਈ, ਤੇ ਮੇਰੇ ਵਰਗੇ ਤੋਂ ਕਿੱਥੇ ਖੁਸ਼ ਹੋਏਗੀ।
ਦੋਸਤੋ, ਜੀਵਨ ਦੇ ਵਿੱਚ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਸਮਾਂ ਜਿਹੜਾ ਵਾ ਹਰ ਵੇਲੇ ਇੱਕੋ ਜਿਹਾ ਨਹੀਂ ਰਹਿੰਦਾ। ਅਗਰ ਬੰਦੇ ਕੋਲ ਆਪਣਾ ਜ਼ਮੀਰ ਹੋਵੇ, ਜੇ ਆਪਣੀ ਵੈਲ ਪਾਵਰ ਹੋਵੇ, ਤੇ ਉਹ ਕੀ ਨਹੀਂ ਕਰ ਸਕਦਾ। ਅੱਜ ਮੈਂ ਨਸ਼ਾ ਛੁਡਾਊ ਕੇਂਦਰ ਠਰੂ ਦੇ ਵਿੱਚ ਮੌਜੂਦ ਹਾਂ, ਜ਼ਿਲ੍ਹਾ ਤਰਨਤਾਰਨ ਦੇ ਬਿਲਕੁਲ ਨੇੜੇ ਤੇੜੇ ਹਾਂ ਆਪਾਂ। ਤੇ ਇੱਥੇ ਬਹੁਤ ਵੱਡਾ ਹੌਸਪੀਟਲ ਹੈ, ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਜਿੱਥੇ ਨਸ਼ਾ ਕੇਂਦਰ ਵਿੱਚ ਸੈਂਕੜੇ ਨਹੀਂ ਹਜ਼ਾਰਾਂ ਲੋਕ ਜਿਹੜੇ ਆ ਨਸ਼ਾ ਛੱਡ ਕੇ ਤੇ ਆਪਣਾ ਨਵਾਂ ਜੀਵਨ ਜਿਹੜਾ ਉਹ ਸ਼ੁਰੂ ਕਰ ਚੁੱਕੇ ਨੇ ਤੇ ਕੁਝ ਕਰ ਵੀ ਰਹੇ ਨੇ। ਅੱਜ ਆਪਾਂ ਇਹ ਵੀਡੀਓ ਇੱਕ ਸਿਰਫ ਮੈਸੇਜ ਦੇਣ ਵਾਸਤੇ ਬਣਾ ਰਹੇ ਹਾਂ ਕਿ ਜਿਹੜੇ ਲੋਕ ਇਹ ਗੱਲ ਕਹਿੰਦੇ ਨਾ ਵੀ ਜਿਹੜਾ ਇੱਕ ਵਾਰੀ ਨਸ਼ੇ 'ਚ ਲੰਘ ਗਿਆ ਉਹ ਦੁਬਾਰਾ ਨਹੀਂ ਸੁਧਰ ਸਕਦਾ, ਉਹ ਦੁਬਾਰਾ ਜੀਵਨ ਨਹੀਂ ਬਦਲ ਸਕਦਾ, ਉਹਨਾਂ ਲੋਕਾਂ ਵਾਸਤੇ ਅੱਜ ਦਾ ਵੀਡੀਓ ਇੱਕ ਮੈਸੇਜ ਰਵੇਗਾ। ਤੇ ਆਪਾਂ, ਮੇਰੇ ਨਾਲ ਦੋ ਨੌਜਵਾਨ ਵੀਰ ਨੇ ਜਿਹੜੇ ਇਸ ਨਸ਼ਾ ਕੇਂਦਰ ਦੇ ਵਿੱਚ ਨਸ਼ਾ ਛੱਡਣ ਦੀ ਦਵਾਈ ਖਾ ਰਹੇ ਨੇ ਤੇ ਪੂਰਾ ਮਨ ਬਣਾ ਕੇ ਆਏ ਨੇ। ਆਪਾਂ ਸਾਰੀ ਗੱਲਬਾਤ ਕਰਾਂਗੇ ਕਿ ਇੱਥੇ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ ਤੇ ਇਹਨਾਂ ਦਾ ਮਨ ਜਿਹੜਾ ਵਾ ਕਿਵੇਂ ਬਦਲਿਆ। ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਦੇ ਹਾਂ। ਆਓ ਸਵਾਗਤ ਕਰ ਲੈਂਦੇ ਹਾਂ ਪਹਿਲਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਦੋਵਾਂ ਵੀਰਾਂ ਦਾ।
Thank you sir.
ਵੀਰੇ, ਅਸਲ ਦੇ ਵਿੱਚ ਨਾ ਕਹਾਵਤ ਜਿਹੀ ਇਹ ਬਣੀ ਹੈ ਵੀ ਜਿਹੜਾ ਇੱਕ ਵਾਰੀ ਨਸ਼ਾ ਕਰਨ ਲੱਗ ਪਿਆ ਨਾ, ਉਹਦੀਆਂ ਤੇ ਰਗਾਂ ਹੀ ਬਦਲਣੀਆਂ ਪੈਣਗੀਆਂ, ਉਹ ਨਹੀਂ ਬਦਲ ਸਕਦਾ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਅਸੀਂ ਵੀ ਇਹੋ ਚੀਜ਼ ਸਰ ਸੁਣੀ ਸੀ ਕਿ ਜਦੋਂ ਕਿ ਇੱਕ ਵਾਰੀ ਇਨਸਾਨ ਕਰ ਲੈਂਦਾ ਨਾ, ਇਹਨੂੰ ਛੱਡ ਨਹੀਂ ਸਕਦਾ। ਬਹੁਤ ਲੋਕਾਂ ਕੋਲੋਂ ਅਸੀਂ ਇਹ ਸੁਣੀ ਇਹ ਚੀਜ਼। ਬਾਕੀ ਇਹ ਹੈ ਕਿ ਜਿੰਨਾ ਚਿਰ ਬੰਦਾ ਮਨ ਹੈ ਨਾ, ਜਿਹੜਾ ਮਨ ਬਣਾਵੇ ਨਾ ਸਰ, ਕਹਿੰਦੇ ਹੁੰਦੇ ਨੇ ਕਿ ਇਨਸਾਨ ਚਾਹਵੇ ਤੇ ਕੀ ਨਹੀਂ ਕਰ ਸਕਦਾ। ਇਹ ਐਲੋਨ ਮਸਕ ਜੀ ਨੇ ਵੀ ਕਿਹਾ ਵਾ ਕਿ ਇਨਸਾਨ ਸਭ ਕੁਝ ਕਰ ਸਕਦਾ। ਜੀ।
ਤੇ ਬਾਕੀ ਹਿੰਮਤ ਕਰਨੀ ਪੈਂਦੀ ਆ, ਆਪਾਂ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਕਰਨ ਨੂੰ ਸਭ ਕੁਝ ਹੋ ਸਕਦਾ, ਨਸ਼ਾ ਵੀ ਛੁੱਟ ਸਕਦਾ। ਹੁਣ ਅਸੀਂ ਵੀ ਸਰ ਛੱਡਿਆ ਵਾ, ਅਸੀਂ ਵੀ ਸੁਧਰੇ ਹਾਂ, ਇਸ ਦਲਦਲ ਚੋਂ ਨਿਕਲੇ ਹਾਂ ਅਸੀਂ ਵੀ।
ਹਾਂ, ਪਰਿਵਾਰ 'ਚ ਕੌਣ ਕੌਣ ਹੈ, ਪਹਿਲਾਂ ਇਹ ਦੱਸੋ।
ਪਰਿਵਾਰ 'ਚ ਸਰ ਮੇਰੇ ਫੈਮਿਲੀ 'ਚ ਅਸੀਂ ਛੇ ਮੈਂਬਰ ਆ। ਫਾਦਰ ਮਦਰ ਨੇ, ਬ੍ਰਦਰ ਆ ਅਸੀਂ, ਸਿਸਟਰ ਨੇ, ਸਾਰੇ ਹੈਗੇ ਫਾਦਰ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਸਰ ਕਾਰਪੈਂਟਰ ਦਾ ਕੰਮ ਕਰਦਾ।
ਕਾਰਪੈਂਟਰ ਦਾ?
ਹਾਂਜੀ।
ਕਿੰਨਾ ਕੁ ਕਮਾ ਲੈਂਦੇ ਸੀ ਪਹਿਲਾਂ?
ਸਰ, ਮੈਂ ਠੇਕੇਦਾਰੀ ਕਰਦਾ ਸੀ ਸਰ ਪਹਿਲਾਂ ਮੈਂ। ਹਾਂ। ਕਿ ਮਤਲਬ ਕਿ ਮੇਰੇ ਦੋ ਤਿੰਨ ਕੰਮ ਚਾਲੂ ਹੁੰਦੇ ਸੀ। ਹਾਂ। ਮੈਂ ਮਤਲਬ ਕਿ 50-60 ਹਜ਼ਾਰ ਰੁਪਇਆ ਤੇ ਮਹੀਨੇ ਦਾ ਕਮਾਉਂਦਾ ਹੀ ਕਮਾਉਂਦਾ ਸੀ, ਕਿਸੇ ਟਾਈਮ ਲੱਖ, 1.25 ਲੱਖ, ਮਤਲਬ ਕਿ ਉੱਪਰ ਵੀ ਚਲੇ ਜਾਂਦਾ ਸੀ।
1.25 ਲੱਖ ਰੁਪਇਆ ਮਹੀਨੇ ਦਾ ਕਮਾਉਂਦੇ ਸੀ?
ਹਾਂਜੀ।
Very good. ਤੇ ਬਾਈ ਜੀ, ਇਹ ਨਸ਼ੇ, ਆਪਾਂ ਪਹਿਲਾਂ ਬਾਈ ਜੀ ਨੂੰ ਸ਼ਾਮਲ ਕਰ ਲਈਏ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਰ, ਪਹਿਲਾਂ ਤੇ ਮੇਰੇ ਫਾਦਰ, ਸਾਡਾ ਆਪਣਾ ਬਿਜ਼ਨਸ ਸੀਗਾ। ਹਾਂ। ਫਾਦਰ ਐਕਸਪਾਇਰ ਹੋ ਗਏ ਮੇਰੇ ਜਦੋਂ ਦੇ, ਉਸ ਤੋਂ ਬਾਅਦ ਮੈਂ ਸ਼ਾਪਸ ਆਪਣੀਆਂ ਰੈਂਟਸ ਤੇ ਦੇ ਤੀਆਂ। ਹਾਂ। ਤੇ ਉਹ ਇਸ ਵੇਲੇ ਮੈਂ ਰੈਂਟ ਹੀ ਲੈ ਰਿਹਾ ਵਾਂ।
ਰੈਂਟ ਲੈ ਰਹੇ ਹੋ?
ਹਾਂਜੀ।
ਸ਼ਾਪਸ ਨੇ ਤੁਹਾਡੀਆਂ ਤੇ ਉਹਦਾ ਰੈਂਟ ਲੈ ਰਹੇ ਹੋ?
ਹਾਂਜੀ, ਸ਼ਾਪਸ ਦਾ ਰੈਂਟ ਲੈ ਰਿਹਾ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਸਿਰਫ ਮੇਰੀ ਸਿਸਟਰ ਆ, ਉਹ ਵਿਆਹੀ ਆ, ਹੋਰ ਕੋਈ ਨਹੀਂ ਹੈ।
ਅੱਛਾ, ਤੁਸੀਂ ਇਕੱਲੇ ਇਕੱਲੇ ਮਾਂ?
ਮਦਰ ਫਾਦਰ ਵੀ ਐਕਸਪਾਇਰ ਹੋ ਗਏ ਨੇ, ਮੈਂ ਮੈਰਿਡ ਨਹੀਂ ਹਾਂ। ਅੱਛਾ। ਤੇ ਇਕੱਲਾ ਹੀ ਹਾਂ ਮੈਂ।
ਇਕੱਲੇ ਇਕੱਲੇ ਹੋ?
ਹਾਂਜੀ।
ਤੇ ਬਾਈ ਜੀ, ਨਸ਼ੇ ਦੀ ਲੱਤ ਜਿਹੜੀ ਹੈ ਕਦੋਂ ਲੱਗੀ ਤੁਹਾਨੂੰ?
ਮੈਨੂੰ ਤੇ 94-95 'ਚ ਹੀ ਲੱਗ ਗਈ ਸੀ।
ਬੜਾ ਲੰਮਾ ਸਮਾਂ ਹੋ ਗਿਆ।
ਕਾਫੀ ਲੰਮਾ ਸਮਾਂ ਹੋ ਗਿਆ।
ਸ਼ੁਰੂਆਤੀ ਤੌਰ ਤੇ ਕਿਵੇਂ ਸ਼ੁਰੂਆਤ ਹੋਈ?
ਸ਼ੁਰੂਆਤ ਬਸ ਯਾਰੀ ਦੋਸਤੀ, ਉਦੋਂ ਕੋਈ ਮਾਹੌਲ ਚਾਲ ਉਹੋ ਜਿਹੇ, ਕੋਈ ਅਫੀਮ ਵਗੈਰਾ ਆਮ ਚੱਲਦੀ ਸੀ, ਖਾ ਖੂ ਲਈ ਦੀ ਸੀ ਕਾਲਜਾਂ ਦੇ ਮੁੰਡੇ। ਹਾਂ। ਬਸ ਉਹ ਖਾਂਦੇ ਖਾਣ ਤੋਂ ਸ਼ੁਰੂ ਹੋਏ, ਕੋਈ ਪਤਾ ਲੱਗਾ ਕਿ ਵੀ ਇਹ ਸਮੈਕ ਦਾ ਕੋਈ ਨਸ਼ਾ ਆਇਆ ਵਾ। ਇਹ ਵੇਖਿਆ ਤੇ ਬਸ ਜਿਉਂ ਸਮੈਕ ਪੀਣ ਲੱਗੇ, ਅੱਜ ਤੱਕ ਵਾਪਸ ਨਹੀਂ ਆਏ। ਤੇ ਹੁਣ ਕਿਤੇ ਆ ਕੇ ਮਨ 'ਚ ਪਈ ਕਿ ਵੀ ਨਹੀਂ, ਸਾਰੀ ਉਮਰ ਲੰਘ ਗਈ, ਸਾਰਾ ਪਰਿਵਾਰ ਚਲ ਗਿਆ, ਤੇ ਜੇ ਸਮਾਜ 'ਚ ਕੋਈ ਇੱਜ਼ਤ ਨਹੀਂ, ਕੋਈ ਕੁਛ ਨਹੀਂ, ਤੇ ਹੁਣ ਹੀ ਮੁੜ ਆਈਏ।
ਹੁਣ ਮੁੜ ਆਈਏ।
ਹਾਂਜੀ।
ਕਾਲਜ ਦਾ ਤੁਸੀਂ ਜ਼ਿਕਰ ਕੀਤਾ, ਕਾਲਜ ਦੀ ਪੜ੍ਹਾਈ ਕੀਤੀ ਤੁਸੀਂ, ਕਿੰਨਾ ਕੁ ਤੱਕ ਪੜ੍ਹਾਇਆ?
ਮੈਂ ਜੀ ਸੈਕਿੰਡ ਈਅਰ ਤੱਕ ਪੜ੍ਹਿਆ।
ਸੈਕਿੰਡ ਈਅਰ ਤੱਕ ਪੜ੍ਹੇ। ਹਾਂਜੀ। ਮੁੜ ਕੇ ਬਾਅਦ ਚ ਕਿਉਂ ਛੱਡ ਦਿੱਤੀ?
ਬਾਅਦ 'ਚ ਬਸ ਐਵੇਂ ਗਏ ਨਹੀਂ, ਨਸ਼ੇ ਵੱਲ ਨੂੰ ਜ਼ਿਆਦੇ ਹੋ ਗਏ। ਅੱਛਾ। ਘਰੋਂ ਕਾਲਜ ਜਾਣਾ ਤੇ ਕਾਲਜ ਪਹੁੰਚਣਾ ਹੀ ਨਾ। ਹਾਂ। ਤੇ ਉਹ ਫਿਰ ਅਕਸਰ ਕਾਲਜ ਵਾਲਿਆਂ ਨੇ ਰੈਸਟੀਕੇਟ ਕਰਨਾ ਸੀ।
ਨਸ਼ੇ ਕਰਕੇ ਪੜ੍ਹਾਈ ਵੀ ਛੁੱਟ ਗਈ।
ਨਸ਼ੇ ਕਰਕੇ ਪੜ੍ਹਾਈ ਵੀ।
ਤੇ ਜਿਹੜੇ ਤੁਹਾਡੇ ਯਾਰ ਮਿੱਤਰ ਸੀ, ਉਹ ਵੀ ਛੁੱਟ ਗਏ ਕਿ ਜਾਂ ਅਜੇ ਵੀ ਫੋਨ ਫਾਨ ਕਰਦੇ ਆ?
ਯਾਰ ਮਿੱਤਰ ਤੇ ਅੱਧਿਓਂ ਜ਼ਿਆਦੇ ਤੇ ਮਰ ਹੀ ਗਏ ਨੇ। ਅੱਛਾ। ਜਿਹੜੇ ਅਸੀਂ ਇਕੱਠੇ ਉਦੋਂ ਕੁ ਨਸ਼ੇ ਨੂੰ ਲੱਗੇ ਹਾਂ। ਉਹ ਮੈਂ ਉਹ ਨਵਾਂ ਕੰਮ ਜਦੋਂ ਚੱਲ ਗਿਆ ਸੀਗਾ ਟੀਕੇ ਲਾਉਣ ਦਾ, ਮੈਂ ਹੀ ਟੀਕੇ ਨਹੀਂ ਲਾਏ, ਤਾਂ ਬਚ ਗਏ। ਵਿੱਚੋਂ ਕੋਈ ਟੀਕੇ ਲਾਉਂਦੇ ਸੀ, ਉਹ ਟੀਕੇ ਲਾ ਕੇ ਜਿਹੜੇ ਕਈ ਉਹ ਡੈਥ ਹੋਈਆਂ, ਟੀਕੇ ਕਰਕੇ ਹੋਈਆਂ, ਉਹ ਯਾਰ ਅਜੇ ਵੀ ਯਾਦ ਆਉਂਦੇ ਆ। ਸਮਝਾਈਦਾ ਸੀ ਕਿ ਵੀ ਚਲੋ ਅਸੀਂ ਵੀ ਕਰਦੇ ਹੀ ਆਂ, ਹਾਂ। ਪੇਪਰ ਤੇ ਕਰ ਲਓ, ਟੀਕੇ ਨਾ ਲਾਓ।
ਇੰਜੈਕਸ਼ਨ ਨਾ ਲਾਓ।
ਇੰਜੈਕਸ਼ਨ ਨਾ ਲਾਓ। ਬਟ ਉਹ ਨਹੀਂ ਮੰਨੇ। ਪਰ ਯਾਦ ਤੇ ਆਉਂਦੀ ਨਾ, ਯਾਰ ਤੇ ਯਾਰ ਹੀ ਸੀ।
ਬਿਲਕੁਲ, ਬਿਲਕੁਲ। ਕਦੇ ਆਂਹਦੇ ਬਚਪਨ ਦੇ ਜਿਹੜੇ ਮਿੱਤਰ ਉਹ ਭੁੱਲਦੇ ਨਹੀਂ ਹੁੰਦੇ।
ਉਹ ਨਹੀਂ ਭੁੱਲਦੇ ਜੀ, ਇਹ ਸੱਚਾਈ ਹੈ ਜੀ।
ਅੱਛਾ, ਇੱਕ ਚੀਜ਼ ਹੋਰ ਆ ਵੀ ਕਈ ਵਾਰੀ ਨਾ ਹੁਣ ਜਦੋਂ ਆਪਾਂ ਜੀਵਨ ਦੇ ਵਿੱਚ ਗੁਜ਼ਰ ਰਹੇ ਹਾਂ, ਹੈ ਨਾ, ਵੀ ਜਿਹੜੀ ਲੱਤ ਆਪਾਂ ਨੂੰ ਲੱਗ ਗਈ ਹੈ, ਉਹ ਤੇ ਹੈ ਤੇ ਖਤਰਨਾਕ ਸੀਗੀ। ਕਿਵੇਂ ਮਨ ਬੱਝਦਾ ਹੈ, ਪਲਟੀ ਕਦੋਂ ਵੱਜਦੀ ਹੈ ਤੁਹਾਡੇ ਜੀਵਨ ਵਿੱਚ ਵੀ ਨਹੀਂ ਵੀ ਹੁਣ ਸੁਧਰਨਾ ਆਪਾਂ?
ਭਈ ਠੋਕਰ ਖਾ ਕੇ ਜਦੋਂ ਕਹਿ ਲਓ ਕਿ ਵੀ ਨਸ਼ੇ ਵਾਸਤੇ ਆਪਾਂ ਪੈਸਿਆਂ ਦੀ ਲੋੜ ਤੇ ਪੈਣੀ ਪੈਣੀ, ਕਿਤੋਂ ਪੈਸੇ ਮਿਲੇ ਨਹੀਂ, ਜਿੱਥੋਂ ਕਿਤੋਂ ਵੀ ਆਸ ਹੁੰਦੀ ਆ, ਉੱਧਰੋਂ ਵੀ ਨਾਂਹ ਹੋ ਗਈ। ਕੋਈ ਜਿਹੜਾ ਕੋਈ ਵੇਚਦਾ ਹੋਵੇ, ਕਹਿ ਲਓ ਕਿ ਵੀ ਉਹਦਾ ਵੀ ਤਰਲਾ ਮਿੰਨਤ ਕੱਢ ਲਿਆ ਉਹਨੇ, ਇੱਕ ਅੱਧਾ ਦਿਨ ਚਲੋ ਉਧਾਰ ਦੇ ਤਾ। ਕੋਈ ਠੋਕਰਾਂ ਵੱਜਦੀਆਂ ਨੇ ਜਦੋਂ ਬੰਦੇ ਦੇ ਮਨ 'ਚ ਕੋਈ ਗੱਲ ਚੁੱਭਦੀ, ਕੋਈ ਮਿਹਣਾ ਵੱਜੇ ਕਿ ਵੀ ਸਾਰਾ ਕੁਝ ਤੇ ਗਵਾ ਲਿਆ ਈ, ਹੁਣ ਮਗਰ ਕੀ ਰਹਿ ਗਿਆ ਤੇ ਹੁਣ ਕਿਹਦੇ ਵਾਸਤੇ ਕਰਨ ਡਿਆ। ਤੇ ਫਿਰ ਕੋਈ ਇਹੋ ਜਿਹੀਆਂ ਠੋਕਰਾਂ ਹੀ ਆ ਜਿਹੜੀਆਂ ਕੋਈ ਬੰਦੇ ਨੂੰ ਨਸ਼ਾ ਛੱਡਣ ਲਈ ਮਜਬੂਰ ਕਰਦੀਆਂ ਕਿ ਵੀ ਇਹ ਨਹੀਂ, ਇੱਕ ਇੱਜ਼ਤ ਨਹੀਂ, ਇੱਕ ਗੱਲਾਂ ਸੁਣੀ ਦੀਆਂ ਲੋਕਾਂ ਦੀਆਂ, ਤਾਅਨੇ ਮਿਹਣੇ ਸੁਣੀ ਦੇ ਆ, ਇਹਦੇ ਨਾਲੋਂ ਚੰਗਾ ਨਹੀਂ ਕਿ ਵੀ ਜਾਂ ਤੇ ਛੱਡ ਦਿਓ ਜਾਂ ਤੇ ਮਰ ਜਾਓ। ਜੀ। ਦੋ ਹੀ ਹੱਲ ਆ।
ਲਗਭਗ ਤੁਹਾਨੂੰ 25-30 ਸਾਲ ਤੋਂ ਜ਼ਿਆਦਾ ਹੋ ਗਏ, ਹੈ ਨਾ? ਤੁਸੀਂ 95-96 ਦੀ ਗੱਲ ਕਰ ਰਹੇ ਹੋ, ਤੇ ਇੰਨੇ ਸਮੇਂ ਦੇ ਵਿੱਚ ਕੀ ਲੱਗਦਾ ਤੁਹਾਨੂੰ ਕਿੰਨਾ ਕੁ ਪੈਸਾ ਬਰਬਾਦ ਕੀਤਾ ਹੋਊਗਾ?
ਪੈਸੇ ਦਾ ਕੋਈ ਹਿਸਾਬ ਹੀ ਨਹੀਂ। ਜੋ ਕਾਰੋਬਾਰ ਚੱਲਦਾ ਸੀਗਾ, ਕਾਰੋਬਾਰ ਚੰਗਾ ਸੀਗਾ ਫਾਦਰ ਸਾਹਿਬ ਦਾ, ਨਾਲ ਵੀ ਬੈਠੀ ਦਾ ਸੀਗਾ, ਤੇ ਬੇਅੰਤ ਹੀ ਪੈਸਾ ਚੱਲ ਗਿਆ ਜੀ ਕਿ ਪੈਸੇ ਦਾ ਗਿਣਤੀ ਕਰੀਏ ਤੇ ਫਿਰ ਜ਼ਿਆਦਾ ਹੀ ਗਿਣਤੀ ਹੋ ਜਾਂਦੀ, ਗਿਣਤੀ ਪੈਸਿਆਂ ਦੀ ਤੇ ਕੀਤੀ ਨਹੀਂ ਜਾਂਦੀ ਕਿ ਵੀ ਕਿੰਨੇ ਕੁ।
ਅੱਛਾ, ਜੇ ਆਪਾਂ ਇਹ ਮੋਟਾ ਜਿਹਾ ਹਿਸਾਬ ਲਾਉਣਾ ਵੀ ਇੱਕ ਦਿਨ 'ਚ ਕਿੰਨੇ ਕੁ ਦਾ ਨਸ਼ਾ ਕਰ ਲਿਓ? ਕਈ ਲੋਕ ਮੈਂ ਪੁੱਛਦਾ ਤਾਂ ਉਹ ਕਹਿੰਦਾ ਤੇ ਮੈਂ ਤੇ ਇੱਕ ਦਿਨ ਦੇ ਵਿੱਚ 50-50 ਹਜ਼ਾਰ ਦਾ ਵੀ ਨਸ਼ਾ ਕੀਤਾ। ਤੁਹਾਨੂੰ ਕੀ ਲੱਗਿਆ ਉਹ?
ਉਹ ਤੇ ਝੂਠ ਹੀ ਹੁੰਦਾ ਜੀ। ਉਹ ਤੇ ਸਿਰਫ ਜੇ ਕੋਈ ਕਹਿੰਦਾ ਨਾ ਕਿ ਮੈਂ 5 ਗ੍ਰਾਮ ਪੀ ਲੈਂਦਾ, ਮੈਂ ਇੰਨੀ ਪੀ ਲੈਂਦਾ, ਉਹ ਜੇ ਵੇਚਦਾ ਹੋਊਗਾ ਤੇ ਪੀ ਸਕਦਾ ਵਾ, ਜੇ ਤੇ ਘਰੋਂ ਕਹੀਏ ਤੇ ਨਹੀਂ ਪੀਤੀ ਜਾ ਸਕਦੀ।
ਇੱਕ ਦਿਨ 'ਚ ਤੁਸੀਂ ਕਿੰਨਾ ਕੁ ਨਸ਼ਾ ਕੀਤਾ? ਇੱਕ ਦਿਨ 'ਚ ਕਿੰਨੇ ਦੀ ਪੀਤੀ ਹੋਊ?
ਘਰੋਂ ਲੈ ਕੇ ਤੇ ਜਦੋਂ ਕਿਤੇ ਕੰਮ ਠੀਕ ਹੈਗਾ, ਉਦੋਂ 1000, 2000 ਤੱਕ ਵੀ, 2000, 3000 ਵੀ ਲੈਂਦੇ ਰਹੇ ਕਦੀ ਕਦਾਈਂ, ਨਹੀਂ ਤੇ 500, 1000 ਤੇ ਇੰਨਾ ਕੁ ਤੇ ਧੱਕੇ ਨਾਲ ਲੈ ਹੀ ਲਈਦਾ ਹੈ।
500, 1000 ਦੀ ਲੱਗੀ ਤਕਰੀਬਨ ਤਕਰੀਬਨ।
ਹਾਂਜੀ।
ਸੇਮ ਹੀ ਸਵਾਲ ਤੁਹਾਡੇ ਕੋਲ ਵੀ ਤੁਹਾਡਾ ਮਨ ਕਿਵੇਂ ਬਣਿਆ ਵੀ ਹੁਣ ਯਾਰ ਸੁਧਰਨਾ ਆਪਾਂ?
ਸਰ, ਮੇਰਾ ਮਨ ਉਦੋਂ ਬਣਿਆ ਕਿ ਜਦੋਂ ਮੈਂ ਕਿ ਸਾਰੇ ਮੇਰੇ ਤੋਂ ਪਿੱਛੇ ਹਟਣ ਲੱਗ ਗਏ। ਮਤਲਬ ਰਿਸ਼ਤੇਦਾਰ ਵੀ ਜਿਵੇਂ ਬੁਲਾਉਣੋਂ ਕਵਾਉਣੋਂ ਹਟ ਗਏ। ਜਿੱਥੇ ਮੈਂ ਮੰਨ ਲਓ ਕਿ ਉਹ ਬੈਠੇ ਹੋਣੇ ਚਾਰ ਜਣੇ, ਮੈਂ ਬਹਿ ਜਾਣਾ, ਉਹਨਾਂ ਨੇ ਉੱਠ ਕੇ ਚੱਲ ਜਾਣਾ। ਯਾਰ ਦੋਸਤ ਜਿਹੜੇ ਉਹ ਜਦੋਂ ਮੰਨ ਲਓ ਕਿ ਇਨਸਾਨ ਜਦੋਂ ਸਾਹਮਣੇ ਆਉਂਦਾ ਵਾ, ਆਪ ਖੁਦ ਨੂੰ ਵੀ ਪਤਾ ਚੱਲ ਹੀ ਜਾਂਦਾ ਨਾ, ਜੇ ਅਗਲੇ ਨੇ ਮੈਨੂੰ ਵੇਖ ਲਿਆ, ਮੈਂ ਵੀ ਉਹਨੂੰ ਦੇਖ ਲਿਆ।
ਦੁਰਕਾਰ ਰਿਹਾ।
ਤੇ ਉਹਨਾਂ ਨੇ ਮੂੰਹ ਪਰੇ ਨੂੰ ਕਰਕੇ, ਇਗਨੋਰ ਕਰਕੇ ਲੰਘ ਜਾਣਾ ਵੀ ਇਸ ਨੇ ਵੇਖਿਆ ਹੀ ਨਹੀਂ। ਜਦੋਂ ਇਨਸਾਨ ਦੇ ਨਾਲ ਇਹੋ ਜਿਹੀਆਂ ਹੋਣ ਲੱਗ ਪੈਣ ਤੇ ਫਿਰ ਹੌਲੀ ਹੌਲੀ ਬਾਈ ਪਰਿਵਾਰ 'ਚ ਜਦੋਂ ਪਤਾ ਚੱਲਦਾ ਵਾ, ਫਿਰ ਪਰਿਵਾਰ ਵਾਲੇ ਵੀ ਕਿੰਨਾ ਕੁ ਟਾਈਮ ਸਰ ਉਹ ਪੈਸੇ ਦੇਣਗੇ ਤੇ ਕਿੰਨਾ ਕੁ ਟਾਈਮ ਉਹ ਵੱਧ ਸਮਝਾਈ ਜਾਣਗੇ। ਹੁਣ ਆਪਾਂ ਇੱਕੋ ਜਣੇ ਰੋਜ਼ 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 ਸਮਝਾਈ ਜਾਵਾਂਗੇ, ਉਹ ਨਹੀਂ ਸਮਝੇਗਾ, ਫਿਰ ਉਹ ਵੀ ਹੱਥ ਹੀ ਜੋੜ ਦੇਣਗੇ ਕਿ ਵੀ ਤੂੰ ਜੋ ਕਰਨਾ ਸਾਡੇ ਨਾਲੋਂ ਚੰਗਾ ਮਰ ਹੀ ਜਾ। ਇਸ ਤਰ੍ਹਾਂ ਵੀ ਪਰਿਵਾਰ, ਮਾਂ ਪਿਓ ਇਸ ਤਰ੍ਹਾਂ ਵੀ ਕਹਿ ਦਿੰਦਾ, ਦੁਖੀ ਹੋਇਆ।
ਇੱਦਾਂ ਵੀ ਕਹਿੰਦੇ ਜੀ, ਜੀ। ਕੋਈ ਐਸੀ ਘਟਨਾ ਤੁਹਾਡੇ ਯਾਦ ਹੋਵੇ ਜਿਹੜੀ ਘਟਨਾ ਨੇ ਅੰਦਰੋਂ ਝੰਜੋੜਤਾ ਹੋਵੇ ਵੀ ਯਾਰ ਆਹ ਜਿਹੜਾ ਨਾ ਅੱਜ ਮੇਰੇ ਨਾਲ ਹੋਇਆ ਨਾ, ਇਹਦੋਂ ਵੱਡੀ ਘਟਨਾ ਨਹੀਂ ਕਦੀ ਹੋ ਸਕਦੀ?
ਸਰ, ਇਹ ਘਟਨਾ ਸਿਰਫ ਇੱਕੋ ਹੀ ਹੋਈ ਸੀ। ਇੱਕ ਤੇ ਮੇਰੇ ਬ੍ਰਦਰ ਨੇ ਮੈਨੂੰ ਬੁਲਾਉਣਾ ਬੰਦ ਕਰਤਾ ਸੀ। ਉਹਨੇ ਮੈਨੂੰ ਪਹਿਲਾਂ ਉਹਨੇ ਇੱਕ ਵਾਰੀ ਉਸ ਤਰ੍ਹਾਂ ਕਿਹਾ ਪਿਆਰ ਨਾਲ ਕਿ ਜੇ ਤੂੰ ਨਹੀਂ ਹਟਣਾ, ਉਹਨੇ ਮੈਨੂੰ ਮੈਡੀਸਨ ਲੈ ਕੇ ਦਿੱਤੀ ਸੀ, ਦੇਸੀ ਆਯੁਰਵੈਦਿਕ ਹੁੰਦੀ ਨਾ ਜਿਹੜੀ ਐਡ ਵੀ ਦਿੰਦੇ ਆ। ਉਹਨੇ ਮੈਨੂੰ ਉਹ ਮਤਲਬ ਕਿ 40 ਦਿਨਾਂ ਦਾ ਕੋਰਸ ਸੀ। ਉਹਨੇ ਮਤਲਬ ਕਿ ਉਦੋਂ ਕੋਈ ਰੁਪਈਆ 30-40 ਹਜ਼ਾਰ ਲਾਇਆ ਉਹ ਮੈਡੀਸਨ 'ਤੇ। ਉਹਨੇ ਮੇਰਾ ਲੈ ਕੇ ਦਿੱਤੀ, ਕੰਟੀਨਿਊ ਖੁਰਾਕ ਵੀ ਖਵਾਈ, ਮਤਲਬ ਮੈਂ 15-20 ਦਿਨ ਮੈਂ ਠੀਕ ਵੀ ਰਿਹਾ। ਫਿਰ ਮੈਂ ਮਤਲਬ ਕਿ ਫਿਰ ਰਿਲੈਪਸ ਹੋ ਗਿਆ ਸਰ। ਕਿਸੇ ਗੱਲੋਂ, ਜਿਵੇਂ ਮੰਨ ਲਓ ਕਿ ਝਗੜਾ ਘਰਦਿਆਂ ਨਾਲ ਹੀ ਹੋ ਗਿਆ, ਮੈਂ ਗੁੱਸੇ 'ਚ ਜਾ ਕੇ ਫੇਰ ਕਰਨ ਲੱਗ ਪਿਆ ਤੇ ਫਿਰ ਉਹਨੇ ਮੈਨੂੰ ਕਹੀ ਕਿ ਅਸੀਂ ਤੈਨੂੰ ਅੱਜ ਤੋਂ ਬਾਅਦ ਬੁਲਾਉਣਾ ਨਹੀਂ ਆ। ਤੇ ਫਿਰ ਹੁਣ ਮੇਰੀ ਮਾਂ ਨੇ ਕੁਝ, ਜਦੋਂ ਮੈਂ ਇੱਥੇ ਆਇਆ ਨਾ ਸਰ ਸੈਂਟਰ, ਤੇ ਥੋੜ੍ਹੇ ਕੁ ਦਿਨ ਮੇਰੇ ਮਦਰ ਨੇ ਮੈਨੂੰ ਕਹਿ ਤਾ ਸੀ, ਉਹ ਕਹਿੰਦੇ ਕਿ ਜਿੱਦਣ ਮੈਨੂੰ ਕੁਝ ਹੋ ਗਿਆ ਤੇ ਤੂੰ ਫੇਰ ਹੀ ਹਟਣਾ, ਓਨਾ ਚਿਰ ਨਹੀਂ ਤੂੰ ਹਟਣਾ। ਤੇ ਉਹ ਚੀਜ਼ ਮੇਰੇ ਸਰ ਹਰਟ ਹੋ ਗਿਆ ਮੈਨੂੰ। ਤੇ ਫਿਰ ਮੈਂ ਮਨ 'ਚ ਸੋਚਿਆ ਕਿ ਮਨਾ ਵੀ ਕਿਸੇ ਨੇ ਨਹੀਂ ਤੈਨੂੰ ਪੁੱਛਣਾ, ਸਭ ਤੋਂ ਵੱਧ ਕੇ ਤੇ ਮਾਂ ਹੀ ਹੁੰਦੀ ਹੈ ਜਿਹੜੀ ਪੁੱਛਦੀ ਹੈ ਵੀ ਮਾਂ, ਜਿੰਨਾ ਚਿਰ ਮਾਂ ਹੁੰਦੀ ਹੈ ਨਾ ਸਰ, ਓਨਾ ਚਿਰ ਹੀ ਭੈਣ ਭਰਾ ਹੁੰਦੇ ਆ।
ਬਿਲਕੁਲ।
ਜਿੰਨਾ ਚਿਰ ਮਾਂ ਪਿਓ ਨਹੀਂ ਰਹਿੰਦਾ, ਬਾਈ ਕੋਈ ਨਹੀਂ ਕਿਸੇ ਨੂੰ ਪੁੱਛਦਾ। ਅੱਜ ਕੱਲ੍ਹ ਤੇ ਭੈਣਾਂ ਭਰਾ ਵੀ ਨਹੀਂ ਪੁੱਛਦੇ ਸਰ।
ਬਾਈ ਜੀ, ਤੁਹਾਡੇ ਮਨ 'ਚ ਕੋਈ ਇਹੋ ਜਿਹੀ ਘਟਨਾ ਯਾਦ ਹੋਵੇ ਜਿਹੜਾ ਲੱਗਿਆ ਵੀ ਯਾਰ ਇੰਨੇ ਤੇ ਝੰਜੋੜ ਕੇ ਰੱਖਤਾ, ਹੁਣ ਆਪਾਂ ਸੁਧਰਨਾ?
ਸਰ, ਮੇਰੇ ਫਾਦਰ ਦੀ ਐਕਸਪਾਇਰੀ, ਜਿੱਦਣ ਮੇਰੇ ਫਾਦਰ ਐਕਸਪਾਇਰ ਹੁੰਦੇ ਨੇ, ਉਸ ਦਿਨ ਮੈਂ ਜੇਲ੍ਹ 'ਚ ਸੀਗਾ। ਜੀ। ਤੇ ਮੈਨੂੰ ਪਤਾ ਵੀ 3 ਦਿਨ ਬਾਅਦ ਲੱਗਾ। ਉਹ ਵੀ ਮੈਂ ਅੰਦਰੋਂ ਚਲੋ ਕਿਸੇ ਬਹਾਨੇ ਫੋਨ ਕੀਤਾ ਕਿ ਵੀ ਗੱਲ ਕਰਨੀ ਆ, ਤੇ ਚੁੱਕਿਆ ਅੱਗੋਂ ਮੇਰੀ ਸਿਸਟਰ ਨੇ। ਤੇ ਉਹਨਾਂ ਦੱਸਿਆ ਤੇ ਮੇਰੇ ਗੱਲ ਕਰਦਿਆਂ ਕਰਦਿਆਂ ਮੇਰੇ ਹੱਥੋਂ ਫੋਨ ਡਿੱਗ ਪਿਆ ਤੇ ਮੇਰਾ ਰੋਣ ਨਿਕਲ ਗਿਆ। ਫਿਰ ਮਨ ਮੇਰੇ 'ਚ ਇੱਕੋ ਰਹਿ ਗਈ ਕਿ ਵੀ ਪਿਓ ਹੀ ਇੱਕ ਮੇਰਾ ਮੇਰੇ ਸਿਰ 'ਤੇ ਸੀਗਾ, ਜਿਹਨੇ ਮੈਨੂੰ ਕਦੀ ਕੋਈ ਦੁੱਖ ਨਹੀਂ ਆਉਣ ਦਿੱਤਾ। ਉਹ ਨਹੀਂ ਰਿਹਾ ਤੇ ਹੁਣ ਮੇਰੇ ਜੀ ਕੇ ਮੈਂ ਕੀ ਕਰਨਾ। ਉਦੋਂ ਮੇਰੇ ਮਨ 'ਚ ਮਰਨ ਦਾ ਵੀ ਖਿਆਲ ਆਇਆ, ਬਟ ਉਹ ਚੀਜ਼ ਨੂੰ ਮੈਂ ਪੁੱਠਾ ਲੈ ਗਿਆ ਕਿ ਵੀ ਹੁਣ ਮੈਂ ਕਿਹਦੇ ਲਈ ਛੱਡਾਂ। ਰਿਹਾ ਮੈਂ ਉਹ ਚੀਜ਼ ਉਸ ਦਿਨ ਸੋਚਦਾ ਕਿ ਹੁਣ ਜੇ ਮੇਰਾ ਪਿਓ ਵੀ ਨਹੀਂ ਮੇਰੇ ਸਿਰ 'ਤੇ ਰਿਹਾ, ਕਿ ਮੈਂ ਅੱਜ ਹੀ ਬੰਦਾ ਬਣ ਜਾਂ, ਤੇ ਅੱਜ ਤੋਂ ਮੈਂ 10 ਦਿਨ ਪਹਿਲਾਂ, 10 ਸਾਲ ਪਹਿਲਾਂ ਸ਼ਾਇਦ ਮੇਰੀ ਲਾਈਫ ਕੁਝ ਹੋਰ ਹੁੰਦੀ। ਬਟ ਉਹ ਲਾਈਫ ਨੂੰ ਮੈਂ ਨੈਗੇਟਿਵ ਲੈ ਗਿਆ ਕਿ ਹੁਣ ਕੋਈ ਵੀ ਨਹੀਂ ਰਿਹਾ ਸਿਰ 'ਤੇ, ਤੇ ਮੈਂ ਕਿਹਦੇ ਲਈ ਛੱਡਣਾ ਵਾ। ਤੇ ਮੈਂ ਉਸ ਤੋਂ ਬਾਅਦ ਹੋਰ ਹੀ ਜ਼ਿਆਦਾ ਕੰਮ ਲੰਘਦਾ ਗਿਆ।
ਉਹ ਜ਼ਿਆਦਾ ਧੱਕਾ ਲੱਗਾ। ਹੁਣ ਆਪਾਂ ਸੈਂਟਰ ਦੇ ਵਿੱਚ ਆਏ ਹਾਂ, ਜਿੱਦਣ ਤੁਸੀਂ ਸੈਂਟਰ ਦੇ ਵਿੱਚ ਆਉਂਦੇ ਹੋ, ਉੱਦਣ ਕਿੰਨਾ ਕੁ ਨਸ਼ਾ ਕਰਦੇ ਸੀ ਤੇ ਇੱਥੇ ਆ ਕੇ ਮੁੜ ਕੇ ਕੀ ਉਹ ਪ੍ਰੋਪਰ ਚੱਲਦਾ ਰਿਹਾ ਕਿ ਜਾਂ ਹੌਲੀ ਹੌਲੀ ਛੱਡਿਆ, ਕਿਹੜਾ ਤਰੀਕਾ ਸੀਗਾ ਉਹ?
ਉਸ ਆਉਣ ਲੱਗਿਆਂ ਤੇ ਚਲੋ ਕਰਕੇ ਆਏ ਕਿ ਵੀ ਚੱਲਨੇ ਆ, ਕਿ ਵੀ ਦਵਾਈ ਤੇ ਸ਼ਾਮ ਨੂੰ ਮਿਲਣੀ ਆ ਜਾਂ ਦੁਪਹਿਰੇ ਜਾ ਕੇ ਉਦੋਂ ਦਵਾਈ ਮਿਲ ਜੂਗੀ। ਉਸ ਦਿਨ ਚਲੋ ਹੁੰਦਾ ਵਾ ਮਨ 'ਚ ਵੀ ਕਿ ਵੀ ਅੱਜ ਕਰ ਲਈਏ, ਕੱਲ੍ਹ ਤੋਂ ਕਿਹੜਾ ਕੀਤਾ ਜਾਣਾ ਜਾਂ ਕਿਹੜਾ ਕਰਨਾ। ਜੀ। ਫਿਰ ਇੱਥੇ ਰੈਗੂਲਰ ਮੈਡੀਸਨ ਮਿਲਦੀ ਰਹੀ, ਉਹ ਘਟਾਉਂਦਿਆਂ ਘਟਾਉਂਦਿਆਂ ਹੁਣ ਅੱਗੇ ਦੋ ਸੀਗੀਆਂ, ਹੁਣ ਅੱਧੀ ਗੋਲੀ ਖਾਈ ਦੀ ਹੈ।
ਅੱਧੀ ਤੇ?
ਹਾਂਜੀ।
ਵਾਹ, ਇੱਕੋ ਟਾਈਮ ਕਿ ਦੋ ਟਾਈਮ ਅੱਧੀ?
ਇੱਕ ਟਾਈਮ ਸਿਰਫ।
ਇੱਕੋ ਟਾਈਮ ਅੱਧੀ ਗੋਲੀ ਖਾਂਦੇ ਹੋ?
ਇੱਕੋ ਟਾਈਮ ਅੱਧੀ ਨਾ। ਆਪਣਾ ਤੁਹਾਨੂੰ ਦੱਸਿਆ ਕਿ ਵੀ ਹੋਰ ਕੁਝ ਨਹੀਂ ਆ, ਇਹ ਇੱਕ ਮਨ ਦੇ ਨਾਲ ਕਾਉਂਸਲਿੰਗ ਆ। ਦਵਾਈ ਨਾਲੋਂ ਵੀ ਕਾਉਂਸਲਿੰਗ ਜ਼ਿਆਦਾ ਅਸਰ ਕਰਦੀ ਆ।
ਸਹਿਮਤ ਹੋ ਬਾਈ ਜੀ ਇਹਨਾਂ ਦੀ ਗੱਲ ਨਾਲ?
ਹਾਂਜੀ, ਸਹਿਮਤ ਹਾਂ ਸਰ। ਇਹ ਸਾਰੇ ਮਾਈਂਡ ਦੀ ਗੇਮ ਹੀ ਆ ਸਰ। ਇੱਕ ਬੰਦੇ ਨੂੰ will power ਆਪਣੀ ਥੋੜ੍ਹੀ ਸਟਰੋਂਗ ਹੋਣੀ ਚਾਹੀਦੀ ਆ, ਤੇ ਦੂਜੇ ਨੰਬਰ 'ਤੇ ਮਾਈਂਡ। ਕਿ ਮੰਨ ਲਓ ਜੇ ਕਿਸੇ ਨੇ ਹਾਲੇ ਮੰਨ ਲਓ ਕਿ ਹੁਣ ਮੈਂ ਇੱਥੇ ਮੰਨ ਲਓ 2 ਮਹੀਨੇ ਲਾ ਕੇ ਮੈਂ ਤਾਂ ਸੁਧਰ ਕੇ ਜਾਂਦਾ ਵਾਂ, ਤੇ ਸਮਾਜ ਨੇ ਜਾਂਦਿਆਂ ਤੇ ਮੈਨੂੰ ਐਕਸੈਪਟ ਕਰ ਨਹੀਂ ਲੈਣਾ ਸਰ। ਉਹਨਾਂ ਜਾਂਦਿਆਂ ਤੇ ਇਹ ਕਹਿ ਨਹੀਂ ਦੇਣਾ ਵੀ ਹਾਂ ਵੀ ਇਹ ਸੁਧਰ ਗਿਆ ਵਾ। ਠੀਕ ਹੈ ਨਾ? ਤੇ ਮੈਨੂੰ ਉਹਨਾਂ ਨੇ ਹੱਲੇ ਵੀ ਉਹੀ ਨਿਗਾਹ ਨਾਲ ਵੇਖਣਾ ਵਾ। ਮੰਨ ਲਓ ਉਹਨਾਂ ਨੇ ਹੱਲੇ ਵੀ ਉਹ ਨਜ਼ਰ ਨਾਲ ਵੇਖਣਾ ਕਿ ਹੱਲੇ ਵੀ ਇਹ ਕਰਦਾ ਹੋਊਗਾ, ਚੋਰੀ ਛਿਪੇ ਕਰਦਾ ਹੋਊਗਾ ਜਾਂ ਕਿਸ ਤਰ੍ਹਾਂ ਵੀ ਆ, ਹੈ ਨਾ, ਐਕਸੈਪਟ ਉਹਨਾਂ। ਮੈਂ ਫੇਰ ਇਹ ਸੋਚ ਕੇ ਫੇਰ ਰਿਲੈਪਸ ਹੋ ਜਾਂ। ਉੱਥੇ ਫਿਰ ਬੰਦਾ ਇਨਸਾਨ ਡੋਲ ਜਾਂਦਾ ਵਾ।
ਉੱਥੇ ਤੁਹਾਡੇ ਵਾਸਤੇ ਆਪਣੀ will power ਨੂੰ ਹੋਰ ਤਕੜਾ ਕਰਨਾ ਪਊਗਾ ਵੀ ਜੇ ਅੱਜ ਇਹ ਮੈਨੂੰ ਕਹਿ ਰਿਹਾ ਨਾ ਤੇ ਮੈਂ ਹੁਣ ਸੁਧਰਿਆ ਤੇ ਮੈਂ ਇਹਨਾਂ ਨੂੰ ਸੁਧਰ ਕੇ ਦਿਖਾਉਣਾ।
ਹਾਂਜੀ, ਤੇ ਮੈਂ ਇਹੋ ਸੋਚਿਆ ਕਿ ਕੋਈ ਨਹੀਂ, ਵੀ ਜਦੋਂ ਅਸੀਂ ਨਸ਼ਾ ਕਰਦੇ ਸੀ, ਸਾਨੂੰ ਉਦੋਂ ਵੀ ਕਿਹੜਾ ਕੋਈ ਫਰਕ ਹੁੰਦਾ ਸੀ? ਲੋਕੀ ਲੰਘਦੇ ਜਾਏ ਕਹਿ ਦਿੰਦੇ ਸੀ, ਆਹ ਅਮਲੀ ਜਾਣ ਡਿਆ ਈ, ਆਹ ਸਮੈਕੀਆ ਜਾਣ ਡਿਆ, ਇਸ ਤਰ੍ਹਾਂ ਹੀ ਉਸ ਤਰ੍ਹਾਂ ਹੀ, ਹੈ ਨਾ, ਕਹਿੰਦੇ ਆ ਨਾ ਲੋਕ ਸਰ, ਹਰ ਕਿਸੇ ਨੂੰ ਕਹਿੰਦੇ ਆ। ਤੇ ਮੈਂ ਹੁਣ ਇਹੋ ਸੋਚਿਆ ਕਿ ਕੋਈ ਕਹਿੰਦਾ ਹੋਵੇ, ਲੱਖ ਕਹਿੰਦਾ ਹੋਵੇ, ਮੈਂ ਆਪਣੇ ਮਾਂ ਪਿਓ ਦੀ ਨਿਗਾਹ 'ਚ ਸਹੀ ਹੋਣਾ ਚਾਹੀਦਾ ਵਾ। ਠੀਕ ਹੈ ਨਾ? ਆਪਣੇ ਪਰਿਵਾਰ ਲਈ ਅੱਗੇ ਜੀਣਾ ਚਾਹੁੰਦਾ ਵਾਂ, ਠੀਕ ਨਾ? ਕਈ ਮੈਂ ਲੜਕੇ ਇਹੋ ਜਿਹੇ ਵੇਖੇ, ਮਤਲਬ ਨਿਊਜ਼ ਵਗੈਰਾ ਆਉਂਦੀਆਂ ਰਹਿੰਦੀਆਂ ਵੀ ਸਿਰਿੰਜ ਵੀ ਨਹੀਂ ਨਿਕਲੀ, ਉੱਥੇ ਹੀ ਡੈਥ ਹੋ ਗਈ। ਤੇ ਮੈਂ ਹੁਣ ਇਹੋ ਸੋਚਿਆ ਕਿ ਜਿੰਨੀ ਵੀ ਲਾਈਫ ਬਚੀ ਆ, ਉਹਨਾਂ ਨੂੰ ਹੁਣ ਕੋਈ ਤਾਂ ਖੁਸ਼ੀ ਦੇ ਦਾਂ। ਜੀ। ਕਿ ਸਿਰਫ ਮੈਂ ਉਹਨਾਂ ਲਈ ਚੰਗਾ ਬਣਨਾ ਚਾਹੁੰਦਾ, ਉਹਨਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਵਾਂ। ਤੇ ਇੱਕ ਮੈਂ ਇਹ ਸੋਚਿਆ ਕਿ ਵੀ ਜਿਹੜੇ ਵੀ ਮੈਨੂੰ ਮੰਨ ਲਓ ਕਹਿਣ, 6 ਮਹੀਨੇ ਕਹਿ ਲੈਣਗੇ, ਸਾਲ ਕਹਿ ਲੈਣਗੇ, ਜਦੋਂ ਮੈਂ ਮਤਲਬ ਕਿ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਊਂਗਾ, ਜਦੋਂ ਕਿ 2-4 ਸਾਲ ਮੈਨੂੰ ਹੋ ਜਾਣਗੇ ਵੀ ਹਾਂ ਵੀ ਮੈਂ ਛੱਡ ਚੁੱਕਾ ਵਾਂ, ਫਿਰ ਆਪੇ ਲੋਕਾਂ ਦੇ ਸਰ ਮੂੰਹ ਬੰਦ ਹੋ ਜਾਣੇ।
ਬਿਲਕੁਲ, ਬਿਲਕੁਲ। ਬਾਈ ਜੀ, ਇਹਨਾਂ ਦੀ ਗੱਲ ਨਾਲ ਇਹ ਸਹਿਮਤ ਹੋ ਕਿ ਲੋਕ ਛੇਤੀ ਕਿਤੇ ਸਮਾਜ ਜਿਹੜਾ ਵਾ ਉਹ ਐਕਸੈਪਟ ਨਹੀਂ ਕਰਦਾ ਇਸ ਚੀਜ਼ ਨੂੰ?
ਹਾਂਜੀ, ਇਹ ਗੱਲ ਨਾਲ ਤਾਂ ਸਹਿਮਤ ਹਾਂ ਜੀ। ਸਮਾਜ ਨੇ ਕਦੀ ਐਕਸੈਪਟ ਕਦੀ ਨਹੀਂ, ਮਤਲਬ ਕੋਈ ਟਾਈਮ ਪਾ ਕੇ ਐਕਸੈਪਟ ਕਰੇਗਾ। ਇੱਕ ਸਾਲ, 6 ਮਹੀਨੇ, 2 ਸਾਲ ਪਾ ਕੇ, ਜਦੋਂ ਆਪਾਂ ਰੈਗੂਲਰ ਇੱਕ ਬੰਦੇ ਦੀ ਨਿਗਾਹ 'ਚ ਰੋਜ਼ ਹੀ ਚੜ੍ਹਦੇ ਹੋਵਾਂਗੇ ਕਿ ਵੀ ਯਾਰ ਅੱਜ ਠੀਕ ਈ, ਅੱਜ ਠੀਕ ਲੱਗਣ ਡਿਆ, ਅੱਜ ਨਾ ਅੱਖਾਂ ਚੜ੍ਹੀਆਂ ਈ, ਨਾ ਡਿੱਗਣ ਡਿਆ ਈ। ਹੌਲੀ ਹੌਲੀ ਕਰਦਿਆਂ ਕਰਦਿਆਂ ਉਹਨਾਂ ਦੀ ਆਟੋਮੈਟਿਕਲੀ ਆਪਣੇ ਆਪ ਹੀ ਰਾਏ ਚੇਂਜ ਹੋ ਜਾਏਗੀ ਵੀ ਨਹੀਂ, ਹੁਣ ਇਹ ਸੁਧਰ ਗਿਆ, ਹੁਣ ਛੱਡ ਗਿਆ।
ਜੀ, ਇਹ ਇੱਕ ਤੁਸੀਂ ਨਾ ਗੱਲ ਕਰ ਰਹੇ ਸੀਗੇ ਵੀ ਜਦੋਂ ਮੈਂ ਇੱਥੋਂ ਜਾਵਾਂਗਾ ਤੇ ਜਿਹੜੇ ਨੌਜਵਾਨ ਇਸ ਦਲਦਲ ਦੇ ਵਿੱਚ ਪਏ ਨੇ, ਮੈਂ ਉਹਨਾਂ ਨਾਲ ਕਾਉਂਸਲਿੰਗ ਕਰਾਂਗਾ।
ਹਾਂਜੀ।
ਜੀ।
ਉਹਨਾਂ ਨਾਲ ਮੈਂ ਸਰ ਕਾਉਂਸਲਿੰਗ ਕਰਾਂਗਾ। ਮੈਂ ਇਹ ਸੋਚਿਆ ਸੀ ਕਿ ਜੇ ਅਗਰ ਮੈਂ ਬਚ ਸਕਦਾ ਵਾਂ ਨਾ, ਮੈਂ ਇੱਥੋਂ ਸੁਧਰ ਕੇ ਨਿਕਲ ਸਕਦਾ ਵਾਂ, ਤੇ ਹੋ ਸਕਦਾ ਕਿ ਮੈਂ ਕਿਸੇ ਨੂੰ ਕਾਉਂਸਲਿੰਗ ਕਰਾਂ, ਉਹਨੂੰ ਸਮਝਾ ਕੇ ਇੱਥੇ ਲੈ ਕੇ ਆਵਾਂ, ਤੇ ਕਿਸੇ ਮਾਂ ਦਾ ਪੁੱਤ ਜਾਂ ਧੀ ਦਾ, ਕਿਸੇ ਭੈਣ ਦਾ ਭਰਾ ਸੁਧਰ ਜੇ, ਇਹ ਤੋਂ ਵੱਡੀ ਕੋਈ ਸੇਵਾ ਨਹੀਂ ਆ।
ਤੇ ਮੈਂ ਇਹੋ ਹੀ ਸੋਚਿਆ ਸੀ ਕਿ ਨਹੀਂ, ਮੈਂ ਜਾ ਕੇ ਆਪਣੇ ਜੋ ਵੀ ਮੇਰੇ ਨੀਅਰ ਨੀਅਰ ਲਾਗੇ ਬੰਨੇ ਜੋ ਹਾਂਜੀ, ਮਤਲਬ ਹੁਣ ਇੱਥੋਂ ਨਿਕਲੂੰਗਾ ਨਾ ਸਰ, ਜੇ ਮੈਂ ਜਾ ਕੇ ਮਤਲਬ ਕਿ ਮੈਂ ਕਰੂੰਗਾ ਜ਼ਰੂਰ ਸਰ, ਭਾਵੇਂ ਮੈਂ ਇੱਕ ਦੋਵਾਂ ਨੂੰ ਹੀ ਲਾਗੇ ਲਾਗੇ ਦੇ ਆਪਣੇ ਜਿਹੜੇ ਮੰਨ ਲਓ ਕਿ ਜਿਵੇਂ ਮੁਹੱਲਾ ਹੁੰਦਾ ਵਾ, ਮੁਹੱਲੇ 'ਚ ਮੰਨ ਲਓ ਮੈਂ ਦੋ ਚਾਰ ਜਣਿਆਂ ਨੂੰ ਵੀ ਸੁਧਾਰ ਪਾਇਆ ਨਾ, ਤੇ ਉਸ ਤੋਂ ਬਾਅਦ ਆਪੇ ਹੀ ਸਰ ਚੇਨ ਬਣਦੀ ਬਣਦੀ ਫਿਰ ਆਪੇ ਬਣ ਜਾਂਦੀ ਹੈ।
ਸੋਚਿਆ ਨਹੀਂ, ਇਹ ਕਰਕੇ ਵਿਖਾਉਣਾ ਆਇਆ ਸੀ। ਜੇ ਅੱਜ ਦੋ ਸੁਧਰਨਗੇ, 10 ਵੀ ਸੁਧਰਨਗੇ।
ਹਾਂਜੀ, ਤੇ ਬਾਕੀ ਜਿਹੜੀ ਮੈਂ ਗੱਲ ਕੀਤੀ ਸੀ ਨਾ ਕਿ ਦੁਨੀਆ ਐਕਸੈਪਟ ਨਹੀਂ ਇੱਕਦਮ ਕਰਦੀ। ਬਾਕੀ ਦੁਨੀਆ ਨੂੰ ਸਰ, ਜੇ ਆਪਾਂ ਦੁਨੀਆ ਨੂੰ ਵੇਖਾਂਗੇ ਨਾ, ਦੁਨੀਆ ਕਦੀ ਕਿਸੇ ਤੋਂ ਖੁਸ਼ ਨਹੀਂ ਹੋਈ। ਦੁਨੀਆ ਦੇ ਜਿਹੜੇ ਸਰ ਸਿਕੰਦਰ ਵਰਗੇ ਹੋ ਗਏ ਆ ਨਾ, ਕਦੀ ਉਹਨਾਂ ਤੋਂ ਨਹੀਂ ਖੁਸ਼ ਹੋਈ, ਤੇ ਮੇਰੇ ਵਰਗੇ ਤੋਂ ਕਿੱਥੇ ਖੁਸ਼ ਹੋਏਗੀ?
ਜੀ, ਹੁਣ ਆਪਾਂ ਨਾ ਸੈਂਟਰ ਦੀਆਂ ਸੁਵਿਧਾਵਾਂ ਤੇ ਆਈਏ। ਕਈ ਵਾਰੀ ਨਾ ਹੁੰਦਾ ਵੀ ਲੋਕਾਂ ਦੇ ਵਿੱਚ ਇੱਕ ਕਹਾਵਤਾਂ ਜਿਹੀਆਂ ਬਣੀਆਂ ਵਾ, ਜਿਹੜੇ ਪੇਸ਼ੈਂਟ ਨੇ ਨਾ, ਜਿਹੜੇ ਤੁਹਾਡੇ ਵਰਗੇ ਵੀਰ ਨੇ, ਉਹ ਕਈ ਵਾਰੀ ਉਹਨਾਂ ਦੇ ਮਨ 'ਚ ਇਹ ਗੱਲ ਆਉਂਦੀ ਆ ਵੀ ਉੱਥੇ ਤਾਂ ਯਾਰ ਕੁੱਟਮਾਰ ਹੁੰਦੀ ਆ, ਉੱਥੇ ਰੋਟੀ ਨਹੀਂ ਵਧੀਆ ਮਿਲਦੀ, ਹੈ ਨਾ, ਉੱਥੇ ਸੁਵਿਧਾਵਾਂ ਨਹੀਂ ਹੈਗੀਆਂ, ਨਹਾਉਣ ਧੋਣ ਦਾ ਨਹੀਂ ਹੈਗਾ। ਕਿਵੇਂ ਦੇਖਦੇ ਹੋ, ਤੁਹਾਨੂੰ ਇਸ ਤਰ੍ਹਾਂ ਦੀ ਕੋਈ ਮੁਸ਼ਕਲ ਤਾਂ ਨਹੀਂ ਆ ਰਹੀ?
ਨਹੀਂ ਜੀ, ਇੱਥੇ ਕਿਸ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ, ਘਰ ਵਰਗਾ ਆ ਖਾਣਾ। ਕਈਆਂ ਦੇ ਚਲੋ ਕਹਿ ਸਕਦੇ ਹਾਂ ਗੁੱਸੇ ਵਾਲੀ ਕੋਈ ਗਲਤ ਗੱਲ ਨਹੀਂ ਮੈਂ ਕਹਿਣ ਲੱਗਾ, ਕਈਆਂ ਦੇ ਘਰਾਂ 'ਚ ਇਹੋ ਜਿਹਾ ਖਾਣਾ ਵੀ ਨਹੀਂ ਬਣਦਾ ਹੋਏਗਾ ਜਿਹੜਾ ਖਾਣਾ ਨੂੰ ਇੱਥੇ ਮਿਲਦਾ।
ਵਾਹ, ਇੱਥੇ ਜਿਹੜਾ ਸਰਕਾਰੀ
ਹਾਂਜੀ, ਜੋ ਸਰਕਾਰੀ ਦਵਾਈ, ਮੈਡੀਸਨ, ਖਾਣਾ ਤੇ ਕੁਝ ਜੋ ਬਾਥਰੂਮ, ਟਾਇਲਟਸ ਤੇ ਜੋ ਏਸੀ ਵਗੈਰਾ ਫੈਸਿਲਿਟੀਜ਼ ਮਿਲੀਆਂ ਨੇ, ਕਈਆਂ ਦੇ ਘਰਾਂ 'ਚ ਤੇ ਇਹ ਵੀ ਨਹੀਂ ਹੋਣਗੀਆਂ ਜੋ ਸਾਨੂੰ ਇੱਥੇ ਮਿਲੀਆਂ।
ਹਰ ਕਮਰੇ 'ਚ ਏਸੀ ਲੱਗਿਆ ਹੋਇਆ?
ਹਰ ਕਮਰੇ 'ਚ ਏਸੀ ਲੱਗਿਆ ਜੀ।
ਵਾਹ, ਕਿਆ ਬਾਤ ਹੈ।
ਵੇਖਣ ਨੂੰ LCD ਲੱਗੀ ਹੈ, ਖੇਡਣ ਨੂੰ ਵਾਲੀਬਾਲ ਹੈ, ਬੈਡਮਿੰਟਨ ਹੈ, ਜਿਮ ਹੈ। ਔਰ ਇਹ ਫੈਸਿਲਿਟੀਆਂ ਅਸੀਂ ਬਾਹਰ ਨਹੀਂ ਕਦੀ ਕੀਤੀਆਂ, ਸਾਨੂੰ ਸਭ ਕੁਝ ਫੈਸਿਲਿਟੀਆਂ ਫ੍ਰੀ ਆਫ ਕਾਸਟ ਇੱਥੇ ਬੈਠੇ ਮਿਲਦੀਆਂ ਨੇ। ਤੇ ਹੋਰ ਜੇ ਇਹ ਫੈਸਿਲਿਟੀਆਂ ਦਾ ਲਾਭ ਲੈ ਕੇ ਵੀ ਨਾ ਅਸੀਂ ਕੋਈ ਸੁਧਰੀਏ, ਤੇ ਫਿਰ ਇਹ 'ਚ ਸਾਡੀ ਗਲਤੀ ਆ, ਕੋਈ ਸਰਕਾਰ ਦੀ ਇਹ 'ਚ ਕੋਈ ਗਲਤੀ
ਜੇ ਇੰਨਾ ਕੁਝ ਮਿਲ ਰਿਹਾ ਇੱਥੇ, ਫਿਰ ਤਾਂ ਇੱਥੇ ਖਰਚਾ ਬਹੁਤ ਜ਼ਿਆਦਾ ਲੱਗਦਾ ਹੋਊਗਾ।
ਸਰਕਾਰ ਦਾ ਖਰਚਾ ਬਹੁਤ, ਸਰਕਾਰ ਬਹੁਤ ਖਰਚਾ ਕਰਦੀ ਸਾਡੇ ਤੇ।
ਤੁਹਾਡੀ ਜੇਬ ਚੋਂ ਨਹੀਂ ਲੱਗਦਾ?
ਸਾਡੀ ਜੇਬ ਚੋਂ 10 ਰੁਪਈਏ ਵੀ ਨਹੀਂ ਲੱਗੇ, ਸਿਰਫ ਇੱਕ 10 ਰੁਪਏ ਦੀ ਪਰਚੀ ਲੱਗਦੀ ਜਦੋਂ ਦਾਖਲ ਹੋਣਾ, ਬਸ।
ਬਾਤ ਹੈ।
ਹੋਰ ਉਸ ਤੋਂ ਇਲਾਵਾ ਕੁਛ ਨਹੀਂ।
ਜੀ, ਆਪਾਂ ਥੋੜ੍ਹਾ ਜਿਹਾ ਨਾ ਹੋਰ ਸੁਧਾਰ ਕਰੀਏ ਇਹਦੇ ਵਿੱਚ, ਜਿੱਦਾਂ ਬਾਈ ਜੀ ਨੇ ਗੱਲ ਕੀਤੀ ਵੀ ਸਾਨੂੰ ਆਹ ਖੇਡਣ ਨੂੰ ਮਿਲਦਾ, ਆਪਾਂ ਪੂਰੇ ਦਿਨ ਦਾ ਇੱਕ ਬਣਾਈਏ ਟਾਈਮ ਟੇਬਲ ਵੀ ਕਿੰਨੇ ਵਜੇ ਤੁਹਾਨੂੰ ਕੀ ਮਿਲਦਾ, ਕਿਸ ਤਰ੍ਹਾਂ ਕਿਸ ਤਰ੍ਹਾਂ ਖਾਣਾ ਮਿਲਦਾ, ਦਿਨ ਦੀ ਸ਼ੁਰੂਆਤ ਤੋਂ ਲੈ ਕੇ ਸ਼ਾਮ ਤੱਕ ਕਿਸ ਤਰ੍ਹਾਂ ਪੂਰਾ ਦਿਨ ਲੰਘਦਾ।
ਕਿ ਜਿਸ ਤਰ੍ਹਾਂ ਸਰ ਮੰਨ ਲਓ ਕਿ ਸੁਬਾਹ, ਮੰਨ ਲਓ ਕਿ ਆਪਣੀ ਆਪਣੀ ਮਰਜ਼ੀ, ਕੋਈ 7 ਵਜੇ ਵੀ ਉੱਠ ਜਾਂਦਾ ਵਾ, ਮਤਲਬ ਕਿ ਹੱਦ 8, 8:30 ਵਜੇ ਤੱਕ ਸਭ ਉੱਠ ਜਾਂਦੇ ਆ। ਉਸ ਤੋਂ ਬਾਅਦ ਆਪਣਾ ਨਹਾਉਣਾ ਧੋਣਾ ਵਾ, 9, 9:30 ਦੇ ਵਿੱਚ ਵਿੱਚ ਖਾਣਾ ਆ ਜਾਂਦਾ ਵਾ।
ਖਾਣੇ 'ਚ ਕੀ ਕੀ ਮਿਲਦਾ ਸਵੇਰੇ?
ਖਾਣੇ ਦੇ ਵਿੱਚ ਸਰ ਜਿਸ ਤਰ੍ਹਾਂ ਸਵੇਰੇ ਪਰਾਂਠੇ ਹੁੰਦੇ ਨੇ, ਦਹੀਂ ਆਉਂਦਾ ਏ, ਚਾਹ ਆਉਂਦੀ, ਨਾਲ ਅਚਾਰ ਵਗੈਰਾ। ਜੀ। ਠੀਕ ਹੈ ਜੀ। ਉਸ ਤੋਂ ਬਾਅਦ ਦੁਪਹਿਰ ਦੇ ਟਾਈਮ ਵੀ ਖਾਣਾ ਮਿਲਦਾ ਵਾ, ਚਾਹ ਮਿਲਦੀ ਆ ਨਾਲ। ਤੇ ਸ਼ਾਮ ਦੇ ਟਾਈਮ ਵੀ ਖਾਣਾ ਆਉਂਦਾ ਵਾ, ਸ਼ਾਮ ਦੇ ਟਾਈਮ ਚਾਹ ਨਹੀਂ ਆਉਂਦੀ। ਠੀਕ ਹੈ, ਬਾਕੀ ਫਰੂਟ ਵਗੈਰਾ ਵੀ ਕਿਸੇ ਟਾਈਮ ਦਿੰਦੇ ਆ।
ਠੀਕ ਹੈ, ਬਾਕੀ ਖਾਣ ਪੀਣ ਵਾਲਾ ਨਹੀਂ। ਬਾਕੀ ਜਿਵੇਂ ਹੁਣ ਆਹ ਵੀਰ ਜੀ ਹੋਣੀ ਮੇਰੇ ਵੱਡੇ ਵੀਰ ਜੀ ਵਾਂਗੂ ਹੀ ਆ, ਮੇਰੇ ਤੋਂ ਵੱਡੇ ਨੇ। ਜਿਵੇਂ ਇਹਨਾਂ ਨੇ ਗੱਲ ਕੀਤੀ ਨਾ ਕਿ ਕਈ ਮਤਲਬ ਕਿ ਮਾਤੜ ਹੁੰਦੇ ਵਿਚਾਰੇ ਕਿ ਜਿਨ੍ਹਾਂ ਕੋਲ ਅਫੋਰਡ ਨਹੀਂ ਕਰ ਸਕਦੇ ਉਹ ਖਾਣਾ ਵੀ, ਤੇ ਉਹ ਖਾਣਾ ਮਿਲਦਾ ਵਾ। ਜਿਹੜੇ ਹੁਣ ਸਾਨੂੰ ਦੇਖ ਰਹੇ ਹੋਣਗੇ ਨਾ ਸਰ, ਉਹਨਾਂ ਦੇ ਮਨ 'ਚ ਇਹ ਆਏਗਾ ਕਿ ਇਹਨਾਂ ਨੂੰ ਸਿਖਾਇਆ ਗਿਆ ਵਾ, ਇਹਨਾਂ ਨੂੰ ਇਹ ਇਸ ਤਰ੍ਹਾਂ ਹੀ ਕਹੀ ਜਾਂਦੇ ਆ। ਮੈਂ ਸਿਰਫ ਉਹਨਾਂ ਨੂੰ ਇਹੋ ਮੈਸੇਜ ਦੇਣਾ ਚਾਹਾਂਗਾ ਕਿ ਤੁਸੀਂ ਇੱਕ ਵਾਰੀ ਇੱਥੇ ਆ ਕੇ ਤੇ ਦੇਖੋ। ਇੱਕ ਵਾਰੀ ਮਨ ਬਣਾ ਕੇ ਆਪਣਾ, ਆਪਣੇ ਦਿਲੋਂ ਸੋਚ ਕੇ, ਆਪਣੇ ਆਪ ਬਾਰੇ ਨਹੀਂ ਸੋਚਣਾ ਤੇ ਆਪਣੇ ਕੋਈ ਮਾਂ ਬਾਪ ਜਾਂ ਕਿਸੇ ਭੈਣ ਭਰਾ ਬਾਰੇ, ਹਾਂਜੀ, ਕਿਸੇ ਬਾਰੇ ਸੋਚ ਕੇ ਇੱਕ ਵਾਰੀ ਤੁਸੀਂ ਆ ਕੇ ਤੇ ਦੇਖੋ।
ਭਰਾਵਾਂ ਬਾਰੇ ਆ
ਅਗਰ ਤੁਹਾਨੂੰ ਨਹੀਂ ਲੱਗੇ ਤੇ ਤੁਸੀਂ ਫਿਰ ਉਹ ਤਾਂ ਕੁਝ ਤੇ ਕਰਨ ਨਹੀਂ ਡਏ ਜੇ ਫਿਰ
ਅੱਛਾ, ਕੋਈ ਜ਼ਬਰਦਸਤੀ ਤਾਂ ਨਹੀਂ ਰੱਖਿਆ ਜਾਂਦਾ? ਕਈ ਵਾਰੀ ਹੁੰਦਾ ਜੇ ਬੰਦਾ ਆ ਗਿਆ ਤਾਂ ਹੁਣ ਇਹਨੂੰ ਨਿਕਲਣ ਨਹੀਂ ਦੇਣਾ ਇੱਥੋਂ।
ਨਹੀਂ, ਨਹੀਂ।
ਜ਼ਬਰਦਸਤੀ ਤਾਂ ਨਹੀਂ ਹੁੰਦੀ ਕੋਈ?
ਨਹੀਂ ਨਹੀਂ ਸਰ, ਜਦੋਂ ਮਤਲਬ ਕਿ ਫੈਮਿਲੀ ਲੈ ਕੇ ਆਂਦੀ ਹੈ ਨਾ, ਹੁਣ ਮੇਰੇ ਘਰ ਦੇ ਵੀ ਜਦ ਮੈਨੂੰ ਲੈ ਕੇ ਆਏ ਨਾ ਇੱਥੇ, ਪਹਿਲਾਂ ਪੁੱਛਿਆ ਜਾਂਦਾ ਵਾ ਕਿ ਮਤਲਬ ਕਿ ਜਿਵੇਂ ਹੁਣ ਮੈਨੂੰ ਲੈ ਕੇ ਆਏ, ਮੈਨੂੰ ਪੁੱਛਦੇ ਆ, ਮੈਨੂੰ ਪੁੱਛਿਆ ਗਿਆ ਕਿ ਤੈਨੂੰ ਧੱਕੇ ਨਾਲ ਤਾਂ ਨਹੀਂ ਲੈ ਕੇ ਆਏ? ਜੇ ਤੈਨੂੰ ਧੱਕੇ ਨਾਲ ਲੈ ਕੇ ਆਏ ਆ ਤੇ ਤੂੰ ਹੁਣੇ ਜਾ ਸਕਦਾ ਵਾ।
ਜਾ ਸਕਦਾ, ਵੈਰੀ ਗੁੱਡ।
ਠੀਕ ਆ, ਤੈਨੂੰ ਕੋਈ ਬੰਦਸ਼ ਨਹੀਂ ਹੈ ਇੱਥੇ। ਠੀਕ ਜੀ, ਤੇ ਮੰਨ ਲਓ ਕਿ ਜਿਵੇਂ ਹੁਣ ਕਈ ਹੁੰਦੇ ਕਿ ਮਾਂ ਪਿਓ ਦੇ ਡਰ ਨਾਲ ਜਾਂ ਕਿਸੇ ਵੀ ਡਰ ਤੋਂ ਕਹਿ ਦਿੰਦੇ, "ਨਹੀਂ, ਨਹੀਂ, ਨਹੀਂ ਸਰ, ਮੈਂ ਵੀ ਨਹੀਂ, ਮੈਂ ਆਪਣੀ ਮਰਜ਼ੀ ਨਾਲ ਹੀ ਆਇਆ ਵਾਂ ਜੀ," ਉਦੋਂ ਕਹਿ ਦਿੰਦੇ ਕਈ ਲੋਕ।
ਜੀ, ਜੀ, ਜੀ।
ਬਾਅਦ 2-4 ਦਿਨ ਬਾਅਦ ਕਈ ਬਹਾਨੇ ਬਣਾਉਂਦੇ, ਮੇਰੀ ਮਾਤਾ ਨਾਲ ਸਰਨਾ ਨਹੀਂ ਸਾਡੇ ਘਰੇ, ਉਹ ਨਹੀਂ ਹੋਣਾ, ਇਹਨੇ ਨਾ, ਤੁਹਾਨੂੰ ਪਤਾ ਅਮਲੀਆਂ ਕੋਲੇ ਕਈ ਬਹਾਨੇ ਹੁੰਦੇ ਆ।
ਬਿਲਕੁਲ।
ਤੇ ਫਿਰ ਇੱਥੇ ਸਰ ਮਤਲਬ ਕਿ ਉਹਨਾਂ ਨੂੰ ਦੋ ਚਾਰ ਵਾਰੀ ਟਾਲਦੇ ਆ, ਮਤਲਬ ਉਹਨਾਂ ਦੋ ਚਾਰ ਵਾਰੀ ਡਾਕਟਰ ਸਾਹਿਬ ਆ ਨਾ ਜਿਹੜੇ ਜਾਂ ਮੈਮ ਆ ਇੱਥੇ, ਉਹ ਉਹਨਾਂ ਨੂੰ ਮਨ੍ਹਾ ਕਰਦੇ ਆ ਵੀ ਨਹੀਂ, ਮਤਲਬ ਕਿ ਤੁਹਾਨੂੰ 15 ਦਿਨ ਤੁਹਾਨੂੰ ਲਾਉਣੇ ਪੈਣਗੇ ਜਾਂ ਮਹੀਨਾ ਲਾਉਣਾ ਪੈਣਗੇ। ਉਹ ਸਿਰਫ ਇਸ ਕਰਕੇ ਕਹਿੰਦੇ ਆ ਕਿ ਚੱਲ ਜੇ ਕਿਸੇ ਦਾ ਧੀ ਪੁੱਤ ਬਚਦਾ ਵਾ ਤੇ ਅਸੀਂ ਤੇ ਕਹਿਣਾ ਹੀ ਆ, ਕੋਸ਼ਿਸ਼ ਹੀ ਕਰ ਸਕਦੇ ਆ ਨਾ।
ਜੀ, ਜੀ, ਬਿਲਕੁਲ।
ਉਹ ਦੋ ਚਾਰ ਵਾਰੀ ਉਹਨਾਂ ਨੂੰ ਟਾਲਦੇ ਆ, ਪਰ ਜਦੋਂ ਜਿਹੜਾ ਬੰਦਾ ਤੁਹਾਨੂੰ ਪਤਾ ਖਹਿੜੇ ਹੀ ਪੈ ਗਿਆ ਵੀ ਨਹੀਂ, ਮੈਨੂੰ ਤੁਸੀਂ ਕਿਸ ਤਰ੍ਹਾਂ ਰੱਖ ਲੋਗੇ ਜੇ ਉਹ, ਫਿਰ ਉਹਨੂੰ ਉਹਨਾਂ ਦੇ ਘਰੇ ਫੋਨ ਕਰਦੇ ਆ ਕਿ ਤੁਹਾਡਾ ਬੇਟਾ ਇੱਥੇ ਨਹੀਂ ਰਹਿਣਾ ਚਾਹੁੰਦਾ, ਤੇ ਇਹਨੂੰ ਆ ਕੇ ਤੇ ਤੁਸੀਂ ਲੈ
ਇਹਨੂੰ ਲੈ ਜਾਓ। ਮਤਲਬ ਸਭ ਤੋਂ ਵੱਡੀ ਗੱਲ ਇਹ ਆ ਵੀ ਪਹਿਲਾਂ ਤੁਹਾਨੂੰ ਮਨ ਬਣਾਉਣਾ ਪਊਗਾ, ਹਾਂਜੀ, ਤੇ ਫੇਰ ਹੀ ਇੱਥੇ ਤੁਹਾਡਾ ਇਲਾਜ ਸੰਭਵ ਹੈ।
ਹਾਂਜੀ। ਜੀ। ਸਰ, ਪਹਿਲਾਂ ਮਨ ਬਣਾਵਾਂਗੇ, ਉਹ ਸਰ ਦੁਨੀਆ ਦੇ ਕਿਸੇ ਵੀ ਸੈਂਟਰ ਚਲ ਜਾਓ ਨਾ, ਮਤਲਬ ਕਿ ਮਨ ਤੋਂ ਬਿਨਾਂ ਕਦੇ ਨਹੀਂ ਬੰਦਾ ਛੱਡ ਸਕਦਾ। ਹੁਣ ਕਈ ਬੰਦੇ ਇੱਥੇ ਸੈਂਟਰ ਦੇ ਅੰਦਰ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਨੇ 10-10, 15-15 ਸੈਂਟਰ ਕੱਟੇ ਆ। ਤੇ ਪ੍ਰਾਈਵੇਟ ਸੈਂਟਰਾਂ 'ਚ ਖੁਦ ਦੱਸਦੇ ਆ, ਉਹ ਕਹਿੰਦੇ ਨਾ ਕਿਸੇ ਨਾਲ ਉੱਥੇ ਗੱਲ ਕਰਨ ਦਿੰਦੇ ਆ, ਡਾਂਗਾਂ ਵੱਖਰੀਆਂ ਮਾਰਦੇ ਆ, ਤੇ ਫੈਮਿਲੀ ਕੋਲ 15-20 ਹਜ਼ਾਰ ਵੱਖਰਾ ਲੈ ਲੈਣਾ ਮਹੀਨੇ ਦਾ, ਤੇ ਨਾ ਕੋਈ ਰੋਟੀ ਪਾਣੀ ਚੱਜ ਦਾ, ਨਾ ਕੁਛ ਦਾ। ਤੇ ਬਾਹਰ ਜਦੋਂ ਫੈਮਿਲੀ ਨੇ ਆਉਣਾ, ਉਹਨਾਂ ਨੇ ਕਹਿਣਾ, "ਲੈ ਅਸੀਂ ਤੇ ਦੇਸੀ ਘਿਓ ਦੇ ਦਿੰਦੇ ਆ, ਉਹ ਦੇ ਦਿੰਦੇ ਆ, ਜੇ ਦੇ ਦਿੰਦੇ ਆ।"
ਤੇ ਇੱਥੇ ਬਿਲਕੁਲ
ਇੱਥੇ ਸਰ ਮਤਲਬ ਕਿ ਜੋ ਮਿਲਦਾ ਆਪਾਂ ਤੁਹਾਨੂੰ ਸੱਚਾਈ, ਮਤਲਬ ਕਿ ਆਪਣੇ ਆਪ ਨੂੰ ਅਸੀਂ ਰੱਬ ਨੂੰ ਜਾਣਦੇ ਨਹੀਂ, ਸੱਚਾਈ ਜੋ ਵੀ ਤੁਹਾਨੂੰ ਦੱਸਿਆ ਨਾ ਸਰ, ਅਸੀਂ ਇਹ ਸਭ ਸੱਚਾਈ ਦੱਸੀ ਆ। ਜੀ। ਨਾ ਸਾਨੂੰ ਕਿਸੇ ਨੇ ਸਿਖਾਇਆ ਵਾ ਤੇ ਨਾ ਹੀ
ਦਵਾਈ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਚੀਜ਼ ਇੱਥੇ ਤੁਹਾਨੂੰ ਮਿਲਦੀ ਹੈ? ਜਿਸ ਤਰ੍ਹਾਂ ਮੰਨ ਲਓ ਕੋਈ ਕਾਉਂਸਲਿੰਗ ਵਗੈਰਾ ਜਾਂ ਜੋ
ਮਤਲਬ ਮੈਡੀਸਨ ਤੇ ਸਰ ਮਿਲਦੀ ਮਿਲਦੀ ਆ, ਮਤਲਬ ਕਾਉਂਸਲਿੰਗ ਵੀ ਹੁੰਦੀ ਆ। ਕੋਈ ਮਤਲਬ ਕਿ ਹਰ ਦੂਜੇ ਦਿਨ ਜਾਂ ਕਈ ਵਾਰੀ ਡੇਲੀ ਮੈਮ ਕਰ ਦਿੰਦੇ ਆ, ਮਤਲਬ ਟਾਈਮਿੰਗ ਦੇ ਹਿਸਾਬ ਨਾਲ। ਜਿਵੇਂ ਕਿਸੇ ਟਾਈਮ ਕਿ ਪੇਸ਼ੈਂਟ ਜ਼ਿਆਦਾ ਐਡਮਿਟ ਹੋਣ ਵਾਲੇ ਹੁੰਦੇ ਆ, ਫਿਰ ਉੱਦਣ ਕਿਸੇ ਟਾਈਮ ਟਾਈਮ ਨਹੀਂ ਵੀ ਮਿਲਦਾ। ਬਾਕੀ ਕਾਉਂਸਲਿੰਗ ਵਗੈਰਾ ਹੁੰਦੀ ਰਹਿੰਦੀ ਆ, ਜਿਵੇਂ NA ਵਾਲੇ ਵੀ ਕਿਸੇ ਵੇਲੇ ਆ ਕੇ ਕਾਉਂਸਲਿੰਗ ਕਰ ਦਿੰਦੇ ਆ, ਮਤਲਬ ਕਾਉਂਸਲਿੰਗ ਤੇ ਹੁੰਦੀ ਹੁੰਦੀ ਹੈ ਸਰ।
ਤੇ ਉਸ ਤੋਂ ਇਲਾਵਾ ਮਤਲਬ ਵੀ ਜਿਸ ਤਰ੍ਹਾਂ ਕਹਿ ਰਹੇ ਸੀ ਤੁਸੀਂ ਵੀ ਯੋਗ ਵਗੈਰਾ ਕਰਾਇਆ ਜਾਂਦਾ, ਸਪੋਰਟਸ?
ਯੋਗਾ ਵੀ। ਹਾਂਜੀ, ਯੋਗਾ ਹੁੰਦੀ ਹੈ ਸਰ, ਖਿਲਾਇਆ ਜਾਂਦਾ ਵਾ ਸ਼ਾਮ ਦੇ ਟਾਈਮ, ਜਿਵੇਂ ਮੰਨ ਲਓ ਕਿ ਥੋੜ੍ਹਾ ਜਿਹਾ ਮੌਸਮ ਠੰਡਾ ਹੋ ਜਾਂਦਾ ਸ਼ਾਮ ਨੂੰ 5 ਕੁ ਵਜੇ ਤੋਂ ਬਾਅਦ, ਮਤਲਬ ਕਿ ਜਿਸ ਤਰ੍ਹਾਂ ਵਾਲੀਬਾਲ ਖੇਡਦੇ ਆ, ਬੈਡਮਿੰਟਨ ਖੇਡਦੇ ਆ। ਹਾਂਜੀ, ਤੇ ਸਵੇਰ ਦੇ ਸ਼ਾਮ ਦੇ ਟਾਈਮ ਯੋਗਾ ਵਗੈਰਾ ਵੀ ਕਰਵਾਉਂਦੇ ਆ ਸਰ।
ਜੀ ਜੀ ਜਿਨ੍ਹਾਂ ਦੇ ਵੀਰਾਂ ਦੇ ਮਨ 'ਚ ਇਹ ਗੱਲ ਬਹਿ ਗਈ ਆ ਵੀ ਅਸੀਂ ਨਸ਼ੇ ਤੋਂ ਮੁਕਤ ਨਹੀਂ ਹੋ ਸਕਦੇ, ਉਹਨਾਂ ਵੀਰਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਂ ਸਰ ਮੈਸੇਜ ਇਹੋ ਦੇਣਾ ਚਾਹੁੰਦਾ ਵਾਂ ਕਿ ਉਹ ਨਾ ਸਰ ਕਿ ਜਿਵੇਂ ਕਹਿੰਦੇ ਨਾ ਜੰਗ ਜਿੱਤਣ ਤੋਂ ਪਹਿਲਾਂ ਹੀ ਹਥਿਆਰ ਸੁੱਟ ਦਿੰਦਾ ਬੰਦਾ, ਇਹ ਉਹ ਚੀਜ਼ ਆ ਵੀ ਜਿਹੜਾ ਮਤਲਬ ਕਿ ਮਨੋਂ ਛੱਡਣਾ ਹੀ ਨਹੀਂ ਨਾ ਦਿਲੋਂ ਚਾਹੁੰਦਾ ਸਰ, ਉਹ ਮਤਲਬ ਕਿ ਮਨ ਘੜਤ ਕਹਾਣੀਆਂ ਬਣਾਈਆਂ ਹੋਈਆਂ ਵਾ ਇਹ ਕਿ ਇਹਨੇ ਕੁਛ ਨਹੀਂ ਛੱਡਿਆ ਤਾਂ ਦੁਨੀਆ ਤੇ ਸਰ ਕੀ ਨਹੀਂ ਹੁੰਦਾ ਵੀ ਜਿਹੜਾ ਇਨਸਾਨ ਨਹੀਂ ਕਰ ਸਕਦਾ।
ਹਾਂ ਹਾਂ
ਠੀਕ ਹੈ ਨਾ? ਤੇ ਬਾਕੀ ਮੈਂ ਇਹੋ ਲਾਸਟ ਤੇ ਤੁਹਾਨੂੰ ਮੈਸੇਜ ਸਾਰੇ ਨੌਜਵਾਨ ਵੀਰਾਂ ਨੂੰ ਦੇਣਾ ਚਾਹੁੰਦਾ ਵਾਂ ਕਿ ਆਪਾਂ ਨੂੰ ਜਿਵੇਂ ਹੁਣ ਨੋਰਮਲ ਨੌਜਵਾਨ ਜਿਹੜੇ ਮਰ ਰਹੇ ਆ, ਕਿ ਆਪਾਂ ਜਿਹੜੇ ਪੰਜਾਬੀ ਆ, ਇਹ ਆਪਾਂ ਇੱਕ ਛੋਟੀ ਜਿਹੀ ਨਸ਼ੇ ਦੀ ਗੋਲੀ ਨਾਲ ਮਰਨ ਵਾਲੇ ਨਹੀਂ ਹੈਗੇ, ਆਪਾਂ ਇਸ ਚੀਜ਼ ਲਈ ਨਹੀਂ ਬਣੇ ਹੈਗੇ। ਜਿਹੜੀ ਸਾਡੀ ਪੰਜਾਬੀਆਂ ਦੀ ਕੌਮ ਹੈ ਨਾ, ਇਹ ਛੋਟੀ ਜਿਹੀ ਗੋਲੀ ਨਾਲ ਸਰ ਨਹੀਂ ਮਰ ਸਕਦੀ ਇਹ।
ਬਹੁਤ ਸੋਹਣਾ, ਬਹੁਤ ਸੋਹਣਾ।
ਮੈਂ ਸਿਰਫ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਆਪਣੇ ਆਪ ਨੂੰ ਤਗੜੇ ਕਰੋ, will power ਬਣਾਓ ਤੇ ਇੱਥੇ ਠਰੂ ਸੈਂਟਰ ਆਓ ਤੇ ਵਧੀਆ ਆਪਣਾ ਠੀਕ ਹੋ ਕੇ ਜਾਓ ਕਿ ਤੁਹਾਡੀ ਫੈਮਿਲੀ ਵੀ ਤੁਹਾਨੂੰ ਚੰਗਾ ਕਵੇ, ਜਦੋਂ ਸਰ ਇਹ ਆਪਾਂ ਜਦੋਂ ਆਦਤਾਂ ਬਦਲਣਗੀਆਂ ਆਪਣੀਆਂ ਹਨਾ, ਜਦੋਂ ਨਸ਼ਾ ਨਾ ਕਰਾਂਗੇ, ਇੱਜ਼ਤ ਸਭ ਕੁਝ ਸਾਰਾ ਕੁਝ ਵਾਪਸ ਆ ਜਾਂਦਾ ਸਰ।
ਸਤਿਕਾਰ ਵੀ ਮਿਲੂਗਾ ਸਮਾਜ 'ਚ। Very good. ਬਾਈ ਜੀ, ਕੋਈ ਆਖਰੀ ਗੱਲ ਜਿਹੜੀ ਰਹਿ ਗਈ ਹੋਵੇ, ਜਿਹੜਾ ਜਾਂ ਮੈਂ ਸਵਾਲ ਨਾ ਕਰ ਸਕਿਆ ਜਾਂ ਤੁਹਾਡੇ ਮਨ 'ਚ ਹੋਵੇ, ਜਾਂ ਕੋਈ ਸੁਨੇਹਾ ਦੇਣਾ ਚਾਹੋ ਨੌਜਵਾਨਾਂ ਨੂੰ ਜਾਂ ਸਮਾਜ ਨੂੰ, ਉਹ ਤੁਹਾਡੇ ਮਨ ਦੀ ਗੱਲ।
ਬਸ ਸੁਨੇਹਾ ਮੇਨ ਤੇ ਇਹੋ ਹੀ ਹੈ ਕਿ ਵੀ ਰਲ ਮਿਲ ਕੇ ਇਹਨੂੰ ਛੱਡੀਏ ਹੁਣ ਨਸ਼ੇ ਨੂੰ। ਬਹੁਤ ਟਾਈਮ ਹੋ ਗਿਆ। ਇਹ ਜਿਹੜਾ ਪੰਜਾਬ ਨੂੰ ਬਦਨਾਮ ਕਰ ਦਿੱਤਾ ਗਿਆ ਕਿ ਵੀ ਪੰਜਾਬ ਇੱਕ ਛੇਵਾਂ ਦਰਿਆ ਬਣ ਗਿਆ ਨਸ਼ੇ ਦਾ, ਇਹ ਦਰਿਆ ਆਪਾਂ ਖਤਮ ਕਰੀਏ।
ਖਤਮ ਕਰੀਏ।
ਹਾਂਜੀ।
ਸਮਾਜ ਨੂੰ ਕੁਛ
ਸਮਾਜ ਨੂੰ ਇੱਕ ਬਸ ਕਾਉਂਸਲਿੰਗ, ਕੁਛ ਰਲ ਕੇ ਕੋਈ ਘਰ ਦੇ ਵੀ ਬੱਚਿਆਂ ਨੂੰ ਕੋਆਪਰੇਟ ਕਰਕੇ ਸਮਝਾਉਣ, ਪਿਆਰ ਨਾਲ ਐਕਸੈਪਟ ਕਰਨ ਤੇ ਕਰਨ ਹੋਣ ਨੂੰ ਕਿਹੜਾ ਕੰਮ ਨਹੀਂ ਹੋ ਸਕਦਾ।
ਜੀ, ਬਹੁਤ ਬਹੁਤ ਧੰਨਵਾਦ।
ਦਿਲੀ ਖਾਹਿਸ਼ ਤਾਂ ਇਹੋ ਹੀ ਆ ਕਿ ਵੀ ਹੁਣ ਨਸ਼ਾ ਮੁਕਤ ਹੋਵੇ ਪੰਜਾਬ ਤੇ ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣੀ ਗੱਲ ਰੱਖੀ।
ਹਾਂਜੀ।
ਤੁਹਾਡਾ ਬਹੁਤ
ਤੁਹਾਡਾ ਵੀ ਧੰਨਵਾਦ ਜੀ।
ਜੀ ਜੀ ਇਹ ਨਾ ਅੱਜ ਦਾ ਵੀਡੀਓ ਸਾਡਾ ਸਿਰਫ ਤੇ ਸਿਰਫ ਮੈਸੇਜ ਸੀਗਾ ਵੀ ਜਿਹੜੀਆਂ ਉਹ ਧਾਰਨਾਵਾਂ ਬਣੀਆਂ ਨਾ ਜੀ ਕਿ ਰਗਾਂ ਹੀ ਬਦਲਣੀਆਂ ਪੈਣਗੀਆਂ ਜਾਂ ਛੱਡਿਆ ਨਹੀਂ ਜਾ ਸਕਦਾ, ਉਹਨਾਂ ਨੌਜਵਾਨਾਂ ਨੂੰ ਇੱਕ ਮੈਸੇਜ ਦਿੱਤਾ ਜਾਵੇ ਕਿ ਭਾਈ ਇਸ ਤਰ੍ਹਾਂ ਦਾ ਕੁਝ ਨਹੀਂ ਆ। ਸਾਡਾ ਸਮਾਜ, ਸਾਡਾ ਸਰੀਰ ਜਿਹੜਾ ਪ੍ਰਮਾਤਮਾ ਨੇ ਬਣਾਇਆ ਹੀ ਇਹੋ ਜਿਹਾ ਵਾ ਵੀ ਇਹਦੇ ਵਿੱਚ ਤੁਸੀਂ ਜੋ ਮਰਜ਼ੀ ਸੁੱਟੀ ਜਾਓ, ਜੇ ਚੰਗਾ ਸੁੱਟੋਗੇ ਤੇ ਇਹਨੇ ਤੁਹਾਨੂੰ ਚੰਗਾ ਰਿਸਪੌਂਸ ਦੇਣਾ। ਮੈਂ ਵਿਗਿਆਨ ਵੀ ਕਹਿੰਦੀ, ਕਈ ਵਾਰੀ ਡਾਕਟਰਾਂ ਦੀ ਇੰਟਰਵਿਊਜ਼ ਕਰਦੇ ਆ, ਉਹ ਕਹਿੰਦੇ ਤੁਹਾਡਾ ਸਰੀਰ ਤੁਹਾਨੂੰ ਮੈਸੇਜ ਦਿੰਦਾ। ਜੇ ਤੁਹਾਡਾ ਸਿਰ ਪੀੜ ਹੋ ਰਿਹਾ ਨਾ, ਜਾਂ ਪੇਟ 'ਚ ਦਰਦ ਹੋ ਰਹੀ, ਜਾਂ ਲੱਤਾਂ ਗੋਡੇ ਟੁੱਟ ਭੱਜ ਰਿਹਾ, ਤਾਂ ਕੋਈ ਮੈਸੇਜ ਦੇ ਰਿਹਾ ਵੀ ਤੁਹਾਡੇ ਇੱਥੇ ਨੁਕਸ ਪੈ ਗਿਆ ਬਈ, ਉਹਦਾ ਤੁਸੀਂ ਇਲਾਜ ਕਰ ਲਓ। ਉਹਦਾ ਇਲਾਜ ਕਰਨ ਦੇ ਤਰੀਕੇ ਜਿਹੜੇ ਆ, ਉਹ ਕਾਉਂਸਲਿੰਗ ਕਰਕੇ ਵੀ ਹੋ ਸਕਦੇ ਆ, ਜਾਂ ਸਾਡੇ ਖਾਣ ਪਾਣ ਦੇ ਨਾਲ ਵੀ ਹੋ ਸਕਦੇ ਆ, ਜਾਂ ਦਵਾ ਮੈਡੀਸਨ ਦੇ ਨਾਲ ਵੀ ਹੋ ਸਕਦੇ ਆ। ਸੋ ਇਹ ਕਿਤੇ ਨਾ ਕਿਤੇ ਸਾਡੇ ਸਮਾਜ ਨੂੰ ਵੀ ਇਹਨਾਂ ਵੀਰਾਂ ਦੇ ਨਾਲ ਵੀ ਹਮਦਰਦੀ ਜਿਹੜੀ ਆ ਉਹ ਰੱਖਣੀ ਚਾਹੀਦੀ ਹੈ ਵੀ ਜੇ ਆਪਾਂ ਅੰਨ੍ਹੇ ਨੂੰ ਅੰਨ੍ਹਾ ਹੀ ਆਖੀ ਜਾਵਾਂਗੇ ਜਾਂ ਕਾਣੇ ਨੂੰ ਕਾਣਾ ਹੀ ਆਖੀ ਜਾਵਾਂਗੇ ਤੇ ਉਹ ਕੋਈ ਚੰਗੀ ਗੱਲ ਨਹੀਂ ਗੀ। ਸਾਡੇ ਸਮਾਜ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਜਿਹੜੇ ਵੀਰ ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹਨਾਂ ਦੇ ਨਾਲ ਕਾਉਂਸਲਿੰਗ ਕਰਕੇ, ਸਮਝਾ ਬੁਝਾ ਕੇ ਇੱਕ ਵਾਰੀ ਇਸ ਸੈਂਟਰ ਦੇ ਵਿੱਚ ਜ਼ਰੂਰ ਲੈ ਕੇ ਆਓ, ਤਾਂ ਜੋ ਸਾਡਾ ਸਮਾਜ ਜਿਹੜਾ ਉਹ ਗਿੱਧੇ ਭੰਗੜੇ ਵਾਲਾ ਪੰਜਾਬ, ਨੱਚਦਾ ਗਾਉਂਦਾ ਪੰਜਾਬ ਇੱਕ ਵਾਰੀ ਫੇਰ ਹੋਂਦ ਵਿੱਚ ਆ ਸਕੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।